ਡਾਕਟਰ ਸਾਹਿਬ।
ਹਾਂਜੀ ਹਾਂਜੀ।
ਮੈਂ ਦੇਖਦਾ ਵੀ ਤੁਹਾਡਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਨਾਲ ਵਾਹ ਰਹਿੰਦਾ।
ਹਾਂਜੀ ਹਾਂਜੀ, ਉਹ ਤਾਂ ਬਿਲਕੁਲ ਜੀ।
ਹਾਂਜੀ, ਫਿਰ ਟ੍ਰੇਨਿੰਗ ਇੰਸਟੀਚਿਊਟਾਂ ਨਾਲ ਰਹਿੰਦਾ।
ਜੀ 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 ਜੀ।
ਅੱਛਾ, ਉੱਥੇ ਜਾ ਕੇ ਕਿਹੜੇ ਜੰਗਲ ਦਿਖਾਉਣੇ ਆ?
ਹਾਂ, ਮੈਂ ਨਾ ਜੀ ਜਦੋਂ ਅਰਵਿੰਦ ਜੀ ਅਹ ਮਤਲਬ ਕਿ ਕਿਸੇ ਵੀ ਸਕੂਲ 'ਚ ਜਾਂਦਾ, ਆਹ ਦੇਖੋ ਪਹਿਲਾਂ ਆਹੀ ਆ, ਮਤਲਬ ਜੰਗਲ ਇੱਕ ਯੂਨੀਵਰਸਿਟੀ ਆ।
ਜੀ। ਓਏ ਹੋਏ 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 ਹੋਏ।
ਇੱਥੇ ਮੈਂ ਇੱਥੇ ਹਮੇਸ਼ਾ ਕਹਿੰਦਾ ਹੁੰਦਾ ਬੱਚਿਆਂ ਨੂੰ ਵੀ ਚਾਹੇ ਮੈਂ ਇੱਥੇ ਗੱਲਾਂ ਕਰ ਰਿਹਾ, ਪਰ ਮੇਰਾ ਧਿਆਨ ਪੱਗ ਮਾਰਕਸ ਦੇ ਉੱਤੇ ਆ, ਪਾਣੀ ਦੀ ਟਰੇਲ ਤੇ ਆ।
ਹੂੰ ਹੂੰ
ਆਹ ਹੁਣ ਮਤਲਬ ਕਿ ਨਾ ਮੋਰ ਦਾ, ਹਾਂ ਕੋ ਹਾਂ, ਅਵੇਲੇਬਿਲਿਟੀ ਆਫ ਨੈਚੁਰਲ ਰਿਸੋਰਸਸ ਤੇ ਆ, ਬੰਦੇ ਦੀ ਈਗੋ ਤੇ ਵੀ ਗੱਲ ਕਰੀ ਜਾਂਦੇ, ਪਰ ਨਾਲ ਨਾਲ ਜਿਹੜੇ ਐਵੀਡੈਂਸ ਕੋਈ ਹੈਗੇ ਆਸੇ-ਪਾਸੇ ਦਿਖ ਰਹੇ ਆ, ਉਹਨਾਂ ਤੇ ਵੀ ਪੂਰਨ ਧਿਆਨ ਆ ਵੀ ਸਕਿੱਪ ਨਾ ਹੋ ਜਾਣ।
ਅਵੇਲੇਬਿਲਟੀ ਆਫ ਨੈਚੁਰਲ ਰਿਸੋਰਸਸ ਦੇ ਉੱਤੇ ਵੀ ਹੈ। ਹੂੰ ਹਾਂਜੀ। ਹੂੰ ਓਏ ਹੋਏ, ਕੁਦਰਤ ਨੇ ਕਿੰਨੇ ਸੋਹਣੇ ਰੰਗ ਭਰੇ ਆ।
ਮਤਲਬ ਆਹ ਕਲਰਸ ਤੁਸੀਂ ਦੇਖੋ ਵੀ ਥੱਲਿਓਂ ਕਿੱਦਾਂ ਇਹ ਵਾਈਟ ਗ੍ਰੇਇਸ਼, ਇੱਥੇ ਗ੍ਰੇਇਸ਼ ਡਾਰਕਿਸ਼ ਹੋ ਗਿਆ ਤੇ ਉੱਪਰਲੇ ਪਾਸੇ ਮਤਲਬ ਕਿ ਕਿੰਨੇ ਸੋਹਣੇ ਇਹ ਮਤਲਬ ਬਲੂਇਸ਼ ਤੇ ਗ੍ਰੀਨਿਸ਼ ਭਾ ਜਿਹੜੀ ਹੈ ਮੋਰ ਪੰਖੀਆਂ ਨੂੰ ਮੈਂ ਉੱਥੇ ਆਉਣ ਲੱਗਾ ਸੀਗਾ ਵੀ ਉਹ ਕਲਰਸ ਜਿਹੜੇ ਆ ਹੈ ਵੀ ਮੋਰ ਦਾ ਹੀ ਆ ਤੇ ਇਹ ਕੁਦਰਤੀ ਰੰਗ ਵਾ, ਇਹ ਫੇਡ ਨਹੀਂ ਹੋਣੇ, ਇਹ ਲਿਥਣੇ ਨਹੀਂ ਮੀਂਹ ਕਣੀ ਦੇ ਨਾਲ, ਠੀਕ ਆ ਨਾ।
ਮੋਰ ਪੰਖੀ ਆ। ਹਾਂਜੀ। ਹੂੰ ਨਾ।
ਤਾਂ ਇਹੀ ਜਿਹੜੀਆਂ ਚੀਜ਼ਾਂ ਆ ਨੇਚਰ ਨੂੰ ਮਤਲਬ ਕਿ ਕੱਲ੍ਹ ਹੋਰ ਸੁੰਦਰ ਬਣਾਉਂਦੀਆਂ ਆ। ਹੁਣ ਜਿਹੜੀ ਤੁਸੀਂ ਗੱਲ ਕਹੀ ਸੀ ਵੀ ਸਕੂਲਾਂ ਕਾਲਜਾਂ ਨਾਲ ਜਿਹਦਾ ਵਾਹ ਪੈਂਦਾ ਤੇ ਉੱਥੇ ਕਿਹੜੇ ਜੰਗਲ ਦਿਖਾਉਂਦੇ ਆ, ਤਾਂ ਮੈਨੂੰ ਨਾ ਕਈ ਵਾਰੀ ਤਾਂ ਛੋਟੀਆਂ ਕਲਾਸਾਂ ਪ੍ਰਾਇਮਰੀ ਵਾਲੇ ਬੱਚੇ ਕਈ ਸਕੂਲ ਸੱਦ ਲੈਂਦੇ ਪ੍ਰਾਇਮਰੀ ਵਾਲੇ, ਪਰ ਉਹ ਨਾਲ ਕਹਿੰਦੇ ਡਾਕਟਰ ਸਾਹਿਬ ਇੱਕ ਥੋੜ੍ਹੇ ਜਿਹੇ ਬੇਨਤੀ ਆ ਵੀ ਨਿਆਣਿਆਂ ਨੂੰ ਰੌਲਾ ਬਹੁਤ ਪਾਉਂਦੇ ਆ, ਵੀ ਤੁਸੀਂ ਮਾਈਂਡ ਨਾ ਕਰਿਓ, ਵੀ ਤੁਸੀਂ ਹੁਣ ਉਸ ਲੈਵਲ ਦੇ ਸਪੀਕਰ ਆ ਵੱਡੀਆਂ ਯੂਨੀਵਰਸਿਟੀਆਂ ਵਾਲੇ।
ਜੀ। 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 ਹੂੰ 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 ਹੂੰ
ਉਹ ਮੈਂ ਕਿਹਾ ਯਾਰ ਕੋਈ ਇੱਦਾਂ ਦੀ ਗੱਲ ਨਹੀਂ ਵੀ ਨਿਆਣੇ ਦਾ ਤਾਂ ਕੰਮ ਹੀ ਰੌਲਾ ਪਾਉਣਾ, ਇਹੀ ਤਾਂ ਉਹਦੀ ਐਨਰਜੀ ਆ।
ਹੂੰ
ਮੈਂ ਕਿਹਾ ਕੋਈ ਤੁਸੀਂ ਇਹਦੀ ਚਿੰਤਾ ਨਾ ਕਰੋ। ਉਹਨਾਂ ਨੂੰ ਮਤਲਬ ਇਹ ਸਭ ਤੋਂ ਵੱਧ ਚਿੰਤਾ ਹੁੰਦੀ ਆ ਵੀ ਯਾਰ ਸਾਡੇ ਨਿਆਣਿਆਂ ਰੌਲਾ ਪਾਉਣਾ, ਡਾਕਟਰ ਸਾਹਿਬ ਕੀ ਸੋਚਣਗੇ।
ਹੂੰ
ਤੇ ਮੈਂ ਅਰਵਿੰਦ ਜੀ ਉੱਤੇ ਗੱਲ ਕਰਨੀ ਚਾਹੁੰਦਾ, ਹੁਣ ਵੀ ਮੇਰਾ ਘੜਿਆਲ ਸਕੂਲੇ ਪ੍ਰੋਗਰਾਮ ਸੀਗਾ ਜੀ ਪਰਸੋਂ, ਤੇ ਉੱਥੇ ਵੀ ਬੱਚੇ ਜਿਹੜੇ ਆ ਹਾਈ ਸਕੂਲ ਆ ਜੀ ਉਹ, ਹਾਂ ਹਾਈ ਸਕੂਲ ਆ ਉਹ, ਤੇ ਹਾਈ ਸਕੂਲ ਦੇ ਵਿੱਚ ਤੇ ਛੋਟੀਆਂ ਕਲਾਸਾਂ ਮੈਨੂੰ ਮਿਲੀਆਂ ਜੀ ਉੱਥੇ।
ਅੱਛਾ ਜੀ। ਮਾਨਕੋ ਘੜਿਆਲ। ਹੂੰ ਜੀ। ਠੀਕ ਹੈ।
ਤੇ ਜਦੋਂ ਮੈਂ ਉੱਥੇ ਹਲੇ ਸਿਰਫ ਗੱਲਬਾਤ ਸ਼ੁਰੂ ਹੀ ਕੀਤੀ ਨਾ, ਨਾਲ ਹੀ ਸਾਰਾ ਹਾਲ ਇੱਦਾਂ ਸੁੰਨ ਹੋ ਗਿਆ।
ਹਾਂਜੀ। ਅੱਛਾ।
ਉਹ ਸੁੰਨ ਇੱਦਾਂ ਇਸ ਕਰਕੇ ਹੋ ਜਾਂਦਾ ਕਿਉਂਕਿ ਕੁਦਰਤ ਨੂੰ ਦੇਖਣਾ ਜਾਂ ਜੰਗਲ ਦੇ ਵਿੱਚ ਰਹਿਣਾ ਜਾਂ ਜੰਗਲ ਨੂੰ ਫੀਲ ਕਰਨਾ ਜਾਂ ਜੰਗਲ ਦਾ ਅਹਿਸਾਸ ਕਰਨਾ, ਇਹ ਤਾਂ ਵਧੀਆ ਹੈ ਹੀ ਹੈ, ਪਰ ਜਦੋਂ ਮੈਂ ਜਾ ਕੇ ਉੱਥੇ ਜੰਗਲ ਦਾ ਚਿੱਤਰਣ ਆਪਣੇ ਸ਼ਬਦਾਂ ਦੇ ਵਿੱਚ ਕਰਦਾ ਨਾ, ਤੇ ਉਹ ਬੱਚਿਆਂ ਨੂੰ ਉਹਦਾ ਹੀ ਇੰਨਾ ਕੁ ਆਨੰਦ ਆਉਣਾ ਯਾਨੀ ਕਿ ਸ਼ੁਰੂ ਹੋ ਜਾਂਦਾ ਆ, ਤੇ ਉਹ ਬੱਚੇ ਉੱਥੇ ਮੰਤਰਮੁਗਧ ਹੋ ਜਾਂਦੇ ਆ।
ਹੂੰ ਜੀ। ਹਾਂ। ਹੂੰ
ਔਰ ਉਹ ਸਾਰੇ ਟੀਚਰ ਜਿਹੜੇ ਨਾ ਜਿੰਨੇ ਬੈਠੇ ਹੁੰਦੇ ਆ, ਉਹ ਕਹਿੰਦੇ ਵੀ ਬਾਕੀ ਦਾ ਪਤਾ ਨਹੀਂ ਇਹਨਾਂ ਨੂੰ ਕੋਈ ਸਮਝ ਲੱਗਿਆ ਜਾਂ ਨਹੀਂ ਲੱਗਿਆ, ਪਰ ਡਾਕਟਰ ਸਾਹਿਬ ਇੱਕ ਗੱਲ ਪੱਕੀ ਵੀ ਜਿੰਨੇ ਵੀ ਸਪੀਕਰ ਆਉਂਦੇ ਆ ਸਾਨੂੰ ਨਾਲ ਬਹਿਣਾ ਪੈਂਦਾ, ਇਹਨਾਂ ਨੂੰ ਕਹਿਣਾ ਪੈਂਦਾ ਉਹ ਚੁੱਪ ਕਰੋ ਏ, ਚੁੱਪ ਕਰੋ ਏ।
ਹੂੰ ਜੀ। ਹੂੰ ਹੂੰ ਹੂੰ
ਪਰ ਕਹਿੰਦੇ ਪਤਾ ਨਹੀਂ ਤੁਸੀਂ ਗੱਲਬਾਤ ਜਦੋਂ ਸ਼ੁਰੂ ਕਰਦੇ ਆ ਵੀ ਇਹਨਾਂ ਦੇ ਉੱਤੇ ਕੀ ਅਸਰ ਹੁੰਦਾ।
ਹੂੰ
ਮੈਂ ਕਿਹਾ ਜੀ ਗੱਲ ਹੈਗੀ ਇੱਦਾਂ ਵੀ ਗੱਲਾਂ ਤਾਂ ਮੈਂ ਸਧਾਰਨ ਹੀ ਕਰਦਾ, ਅਸਰ ਇਸ ਕਰਕੇ ਹੁੰਦਾ ਕਿਉਂਕਿ ਜਿਹੜੀਆਂ ਮੈਂ ਗੱਲਾਂ ਕਰਦਾ ਨਾ ਮੇਰਾ ਕੰਮ ਆ ਉਹ।
ਜੀ। ਹੂੰ
ਇਹ ਨਹੀਂ ਵੀ ਮੈਂ ਇੰਟਰਨੈਟ ਤੋਂ ਡਾਊਨਲੋਡ ਕੀਤਾ ਮਟੀਰੀਅਲ ਤੇ ਗੱਲਾਂ ਨੂੰ ਰੱਟਾ ਮਾਰਿਆ ਤੇ ਚੱਲ ਗਏ।
ਆਹ ਦੱਸਤਾ। ਹੂੰ ਹੂੰ
ਵੀ ਜੇ ਮੈਂ ਜੰਗਲ ਦੀ ਗੱਲ ਕਰਦਾ, ਆਹ ਦੇਖੋ ਆਹ ਵੀ ਐਵੀਡੈਂਸ ਪਿਆ, ਦੇਖੋ ਆਹ ਚੀਜ਼ ਆ,
ਜੀ।
ਠੀਕ ਹੈ, ਇਹ ਹੁਣ ਕੋ ਆਪਾਂ ਥੋੜ੍ਹੀ ਪਲਾਂਟ ਕੀਤੀਆਂ, ਇਹ ਸਾਰੇ ਜੰਗਲ ਦੇ ਐਵੀਡੈਂਸ ਆ, ਪਰ ਇਹ ਜਿੱਦਾਂ ਬਹੁਤ ਪੁਰਾਣਾ ਆ, ਮਤਲਬ ਇਹ ਤੁਹਾਨੂੰ ਘੱਟੋ ਘੱਟ ਮਹੀਨਾ ਡੇਢ ਮਹੀਨਾ ਪੁਰਾਣੀ ਬੋਨ ਆ ਇਹ ਨਾ।
ਨਾ। ਹੂੰ ਹੂੰ
ਤੋ ਇੱਦਾਂ ਜੇ ਕਿਤੇ ਤਾਜ਼ਾ ਸ਼ਿਕਾਰ ਮਿਲੇ, ਉੱਥੋਂ ਸਾਨੂੰ ਹਟਣਾ ਪੈਣਾ ਜੀ, ਕਿਉਂਕਿ ਸਾਨੂੰ ਪਤਾ ਵੀ ਲੈਪੜ ਨੇ ਰਾਤ ਦਾ ਮਾਰਿਆ ਉਹਨਾਂ ਤੇ ਦੁਬਾਰਾ ਖਾਣ ਆ ਸਕਦਾ।
ਬਿਲਕੁਲ ਹਟਣਾ ਪੈਣਾ
ਤੋ ਉਹ ਗੱਲ ਚੱਲ ਰਹੀ ਸੀ ਵੀ ਜਿਹੜੀਆਂ ਮੈਂ ਗੱਲਾਂ ਉਹਨਾਂ ਨਾਲ ਕਰਦਾ ਨਾ ਅਰਵਿੰਦ ਜੀ, ਉਹ ਗੱਲਾਂ ਇੱਕ ਪ੍ਰੈਕਟੀਕਲ ਤਜਰਬੇ ਦੇ ਵਿੱਚੋਂ ਨਿਕਲੀਆਂ ਆ।
ਜੀ। ਹੂੰ
ਮੈਂ ਜੇ ਜੰਗਲਾਂ ਦੀ ਗੱਲ ਕਰਦਾ ਤਾਂ ਜੰਗਲਾਂ 'ਚ ਮੇਰਾ ਭਰਾਵਣਾ, ਤੁਸੀਂ ਪਿੱਛੇ ਕੁਟੀਆ ਵੀ ਦੇਖ ਹੀ ਆਏ ਆ, ਇਹਦੇ ਬਾਰੇ ਵੀ ਗੱਲ ਕਰਦੇ ਆ।
ਹਾਂ, ਇਹ ਬੇਰੀ
ਆਹ ਬੇਰੀ ਨਹੀਂ ਜੀ, ਗਰੂਨੇ।
ਗਰੂਨੇ।
ਤੋ ਇਹ ਜਾਣੀ ਜੇ ਮੈਂ ਗਰੂਨਿਆਂ ਦੀ ਗੱਲ ਕਰਦਾ ਤਾਂ ਮੈਂ ਗਰੂਨੇ ਖਾਦੇ ਵੀ ਆ ਤੇ ਖਿਲਾਉਂਦਾ ਵੀ ਆ ਜਿਹੜੇ ਆਉਂਦੇ ਇੱਥੇ। ਇਹਦੇ 'ਚੋਂ ਹੱਲੇ ਕੱਚੇ ਆ, ਪਰ ਜੇ ਨਹੀਂ ਇਹ ਕੱਚੇ ਹੀ ਆ ਹੱਲੇ।
ਹਾਂ, ਹੈਗੇ ਹਲਕੇ ਹਲਕੇ ਪੱਕ ਗਏ।
ਇਹ ਅੱਗੇ ਨਾ ਜਿੱਧਰ ਨੂੰ ਜਿੱਧਰ ਨੂੰ ਸੂਰਜ ਵਾਲੇ ਪਾਸੇ ਨੂੰ ਪਾਸਾ ਆ, ਇਹ ਵੀ ਕੱਚਾ ਹੀ ਆ ਹੱਲੇ, ਖਾ ਹੋ ਜਾਣਾ ਉਹਦਾ ਇਹ।
ਹਾਂ,
ਤੇ ਸੂਰਜ ਵਾਲੇ ਪਾਸੇ ਨੂੰ ਜਿਹੜਾ ਪਾਸਾ ਉਹ ਛੇਤੀ ਪੱਕਦਾ ਜੀ, ਦੂਜਾ ਪਾਸਾ ਹਾਂ ਦੂਜਾ ਪਾਸਾ ਥੋੜਾ ਲੇਟ ਪੱਕਦਾ।
ਅੱਛਾ, ਹਾਂ, ਕੁਦਰਤੀ ਹੈ ਜੀ, ਹਰੇਕ ਬਾਗ ਦੇ ਵਿੱਚ ਏਦਾਂ ਹੀ ਹੁੰਦਾ ਜੀ, ਰੰਗ ਵੀ ਉੱਥੇ ਉਹ ਬਦਲਦੇ ਆ।
ਮਿੱਠੇ ਬਹੁਤ ਹੁੰਦੇ ਜੀ, ਜਿੱਥੇ ਤੁਹਾਨੂੰ ਇੱਥੇ ਬਲੈਕ ਜ਼ਿਆਦਾ ਪੂਰੇ ਮਿਲੂਗੇ ਉਹਨਾਂ ਨੂੰ ਖਾਧਾ ਜਾ ਸਕਦਾ ਵਧੀਆ। ਹਾਂਜੀ, ਖਾ ਕੇ ਦੇਖੋ ਮਹਾਰਾਜ, ਇਹ ਤਾਂ ਜ਼ਬਰਦਸਤ
ਹੂੰ
ਕੁਦਰਤ ਦਾ ਮਤਲਬ ਕਿ ਆਨੰਦ ਹੋਇਆ।
ਡਰਾਈ ਫਰੂਟ ਆ।
ਮੈਂ ਕਿਹਾ ਪੂਰਾ ਪੂਰਾ ਛੋਟੀ ਮੋਟੀ ਚੀਜ਼ ਨਹੀਂ ਇਹ।
ਹੂੰ ਹੂੰ
ਜੰਗਲ ਦੇ ਵਿੱਚ ਬਿਨਾਂ ਕੋਈ ਫੈਂਸਿੰਗ, ਬਿਨਾਂ ਕੋਈ ਮਾਲੀ, ਬਿਨਾਂ ਕੋਈ ਖਾਦਾਂ ਪਾਏ, ਇਹ ਜੀਵਾਂ ਲਈ ਕੁਦਰਤ ਨੇ ਤਿਆਰ ਕੀਤਾ ਆ।
ਹੂੰ ਅੱਛਾ। ਹੂੰ ਹੂੰ ਅੱਛਾ
ਪਾਣੀ ਵੀ ਨਹੀਂ ਪਾਉਂਦਾ ਜੀ, ਗਰੂਨੇ ਬਹੁਤ ਆ ਜੀ, ਗਰੂਨਾ ਨੇਟਿਵ ਆਪਣਾ ਹੋਰ ਬਹੁਤ ਆ ਜੀ।
ਡਾਕਟਰ ਸਾਹਿਬ, ਇੱਕ ਚੀਜ਼ ਹੋਰ ਆ, ਦੇਖੋ ਜਿੰਨਾ ਫਲ ਵਧੀਆ, ਕੁਦਰਤ ਨੇ ਉਹਨੂੰ ਕੰਡੇ ਵੀ ਦਿੱਤੇ ਹੋਣਗੇ।
ਆ ਜਾਓ ਅੱਗੇ ਦਿਖਾਉਣਾ। ਹੂੰ ਹਾਂ, ਕੰਡੇ ਵੀ ਦਿੱਤੇ ਆ ਉਹ ਏਰੀਏ ਦੇ ਹਿਸਾਬ ਨਾਲ।
ਹੂੰ
ਨੇਚਰ ਨੂੰ ਜੋ ਚਾਹੀਦਾ ਨੇਚਰ ਨੇ ਆਪਣੇ ਹਿਸਾਬ ਨਾਲ, ਸਾਡੇ ਵਾਂਗੂ ਥੋੜੀ ਆ ਵੀ ਹੁਣ ਧੱਕੇ ਨਾਲ ਆਪਾਂ ਚੀਜ਼ਾਂ ਇੱਥੇ ਉਗਾਉਣ ਲੱਗ ਪਈਏ।
ਉਹਨੇ ਉਹਦੀ ਨਾ ਉਹਨੇ ਕੰਡੇ ਲਗਾ ਕੇ ਉਹਦੀ
ਭਾਜੀ ਅਸੀਂ ਖੇਤੀ ਕਰਦੇ ਹਾਂ ਸਿਰਫ ਪ੍ਰੋਫਿਟ ਦੇਖ ਕੇ, ਅਸੀਂ ਖੇਤੀ ਕਰਦੇ ਹਾਂ ਸਿਰਫ ਪੈਸਾ ਦੇਖ ਕੇ ਅਰਵਿੰਦ ਜੀ, ਵੀ ਇਹ 'ਚੋਂ ਮੈਨੂੰ ਪੈਸਾ ਬਚਦਾ ਤਾਂ ਮੈਂ ਕਰਨਾ।
ਪ੍ਰੋਫਿਟ ਦੇ। ਹੂੰ ਹੂੰ ਇੱਕ ਚੀਜ਼ ਆ। ਹੂੰ ਪਰ ਕੰਡਿਆਂ ਦੀ ਗੱਲ ਲੱਗਾ ਸੀ ਕਰਨ, ਕੰਡੇ ਰੱਬ ਨੇ ਉਹਨੂੰ ਦਿੱਤੇ ਜਿਹਦੇ ਕੋਲ ਫਲ ਵਧੀਆ,
ਜੀ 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 ਹਾਂ ਬਿਲਕੁਲ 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 ਭਾਜੀ।
ਉਹਦੀ ਸੇਫਟੀ ਕਰਨ ਨੂੰ।
ਅੱਛਾ, ਮੈਂ ਕਿਹਾ ਸ਼ਾਇਦ ਕੋਈ ਆਲਣਾ ਤਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ, ਪਰ ਪੱਤਾ ਆ, ਮਤਲਬ ਇਦਾਂ ਚੀਜ਼ਾਂ ਨੂੰ ਅਬਜ਼ਰਵ ਕਰਨਾ ਪੈਂਦਾ।
ਹੂੰ
ਦੇਖੋ ਪੱਤਾ ਆ, ਦੂਰੋਂ ਐਂ ਲੱਗਦਾ ਵੀ ਸ਼ਾਇਦ ਕੋਈ ਕੱਪ ਨੁਮਾ ਆਲਣਾ ਬਣਿਆ ਹੈ ਨਾ।
ਜੀ। ਹੂੰ
ਤੇ ਬਸ ਇਦਾਂ ਹੀ ਆ ਜੀ, ਘੁੰਮਦੇ ਫਿਰਦੇ ਜੋ ਮਿਲ ਗਿਆ ਉਹਦੇ ਬਾਰੇ ਜਾਣਕਾਰੀ ਦੇਣੀ।
ਹਾਂ, ਉਹਨੂੰ ਸਮਝਣਾ, ਉਹਨੂੰ ਸਮਝਣਾ।
ਤੇ ਜਿਹੜੀ ਤੁਸੀਂ ਸਕੂਲਾਂ ਕਾਲਜਾਂ ਦੀ ਗੱਲ ਕਰਦੇ ਸੀਗੇ, ਤਾਂ ਉੱਥੇ ਜਾ ਕੇ ਵੀ ਆਲਣਾ ਜੀ, ਹਾਂ ਢੱਠ ਗਿਆ ਥੋੜਾ ਜਿਹਾ।
ਹਾਂਜੀ। ਹੂੰ
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਭਾਜੀ ਨੇ ਲੱਭ ਲਿਆ ਜੀ,
ਮੈਂ ਕਿਹਾ ਡਾਕਟਰ ਸਾਹਿਬ ਏਦਾਂ ਹੀ ਆ ਫਿਰ।
ਇਹ ਆਲਣਾ ਹੀ ਆ ਭਾਜੀ। ਹਾਂ ਢੱਠ ਗਿਆ
ਵੀ ਦਰਸ਼ਕ ਭਰਾਵਾ, ਤੁਹਾਨੂੰ ਦੱਸ ਦਈਏ ਤਿੰਨ ਡਾਕਟਰ ਇਕੱਠੇ ਹੋਏ ਆ, ਦੋ ਨਹੀਂ ਹੈਗੇ ਜੰਗਲਾਂ 'ਚ।
<laughs> ਜੰਗਲਾਂ 'ਚ। ਹਾਂ ਸਹੀ ਗੱਲ ਆ।
ਪਰ ਉਹਦਾ ਕ- ਪੰਜਾਬੀ ਦੀ ਕਹਾਵਤ ਹੁੰਦੀ, ਜਿੱਥੇ ਤਿੰਨ ਰਲੇ ਉੱਥੇ ਕਹਿੰਦੇ ਪਵਾੜਾ ਪੈ ਜਾਂਦਾ।
ਤੁਸੀਂ ਤੁਸੀਂ ਇਹ ਦੇਖੋ ਭਾਜੀ ਵੀ ਹੁਣ ਜਿੱਦਾਂ ਪੱਤਝੜ ਆਉਣ ਵਾਲੀ ਆ, ਆਲਮੋਸਟ ਸ਼ੁਰੂ ਹੋ ਜਾਣੀ ਆ, ਤੇ ਪੱਤਝੜ ਦੇ ਵਿੱਚ ਪੱਤੇ ਝੜਨੇ ਆ ਤਾਂ ਸਾਨੂੰ ਪਤਾ ਲੱਗਣਾ ਵੀ ਆਲਣੇ ਆ।
ਹਾਂਜੀ। ਹੂੰ
ਪਰ ਜਿਸ ਮੌਸਮ ਦੇ ਵਿੱਚ ਇਹ ਆਲਣੇ ਅੰਦਰ ਬਣੇ ਹੋ ਸੀ ਨਾ ਜੀ, ਉਸ ਮੌਸਮ 'ਚ ਇਸ ਹਿਸਾਬ ਨਾਲ ਲੋਕੇ ਬਣੇ ਹੋਏ ਸੀਗੇ ਕਿ ਬਾਹਰੋਂ ਨਜ਼ਰ ਨਹੀਂ ਪੈਂਦੀ ਸ਼ਿਕਾਰੀ ਪੰਛੀਆਂ ਦੀ।
ਹੂੰ ਹਾਂ ਹੂੰ
ਸਾਡੀ ਵੀ ਨਹੀਂ ਪੈਂਦੀ, ਜਿਹੜੇ ਸ਼ਿਕਾਰੀ ਪੰਛੀ ਇਹਨਾਂ ਦਾ ਕੰਮ ਉਹਨਾਂ ਦੀ ਵੀ ਨਹੀਂ ਪੈਂਦੀ।
ਅੱਛਾ ਡਾਕਟਰ ਸਾਹਿਬ ਦੇਖੋ, ਇਹ ਕੋਈ ਤਿੰਨ ਚਾਰ ਮੰਜ਼ਿਲਾਂ ਘਰ ਨਹੀਂ ਪਾਉਂਦੇ, ਇਹ ਕੋਈ ਲਿਫਟ ਨਹੀਂ ਲਾਉਂਦੇ, ਇਹ ਨਾ ਤਾਂ ਕੋਈ ਏਸੀ ਉਸੀ ਲਾਉਂਦੇ ਆ, ਪਰ ਇਹਨਾਂ ਦੇ ਘਰ ਇਹਨਾਂ ਦੇ ਬੱਚੇ ਪੈਦਾ ਕਰਨ ਤੋਂ ਬਾਅਦ ਇਹਨਾਂ ਲਈ ਕੋਈ ਰਹਿਣ ਬਸੇਰਾ ਤਾਂ ਨਹੀਂ?
ਹਾਂਜੀ ਹਾਂਜੀ ਜੀ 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 ਨਾ, ਕੋਈ ਪੱਕਾ ਰਹਿਣ ਬਸੇਰਾ ਨਹੀਂ ਜੀ।
ਹਾਂ,
ਸਭ ਤੋਂ ਵੱਡੀ ਗੱਲ ਜਿਹੜੀ ਅਰਵਿੰਦ ਜੀ ਵੀ ਇਹ ਆਪਣੇ ਘਰ ਨਾਲ ਬਹੁਤਾ ਮੋਹ ਵੀ ਨਹੀਂ ਪਾਲਦੇ, ਸਭ ਤੋਂ ਵੱਡੀ ਚੀਜ਼।
ਨਹੀਂ ਪਾਲਦੇ
ਅਸੀਂ ਉੱਥੇ ਇੰਨਾ ਕੁ ਮੋਹ ਪਾਲ ਲੈਂਦੇ ਆ। ਮੈਂ ਇਹ ਕਹਿੰਦਾ ਵੀ ਘਰ ਬਣਾਓ ਤੁਸੀਂ, ਮੀਂਹ ਕਣੀ ਤੋਂ ਬਚਣਾ ਆ, ਤੁਸੀਂ ਰਾਤ ਘਰ ਜ਼ਰੂਰ ਬਣਾਓ, ਪਰ ਉਹਦੇ ਨਾਲ ਇੰਨਾ ਗੂੜਾ ਮੋਹ ਨਾ ਪਾਓ ਕਿ ਤੁਸੀਂ ਉਹਦੇ ਕਰਕੇ ਆਪਣੇ ਮਨ 'ਚ ਪਰੇਸ਼ਾਨੀਆਂ ਹੀ ਪਾਲ ਲਓ।
ਜੀ, ਬਣਾਓ। ਹਾਂ। ਹੂੰ
ਵੀ ਜੇ ਮਾੜਾ ਮੋਟਾ ਕਿਤੇ ਰੰਗ ਨਹੀਂ ਹੋਇਆ, ਠੀਕ ਆ ਨਾ, ਤਾਂ ਉਹਨੂੰ ਸਬਰ ਨਾਲ ਝੱਲੋ ਵੀ ਠੀਕ ਆ ਯਾਰ ਰੰਗ ਨਹੀਂ ਹੋਇਆ।
ਹੂੰ
ਪਰ ਸਾਡੀ ਅਰਵਿੰਦ ਜੀ ਗੱਲ ਆਪਣੇ ਘਰ ਦੀ ਤਾਂ ਹੁੰਦੀ ਹੀ ਨਹੀਂ।
ਜੀ
ਅਸੀਂ ਦਰਅਸਲ ਤੰਗ ਉਸ ਕਰਕੇ ਹੁੰਦੇ ਜਦੋਂ ਗੁਆਂਢੀ ਰੰਗ ਕਰਾ ਲੈਂਦੇ ਆ। ਸਭ ਤੋਂ ਵੱਡੀ ਬਿਪਤਾ ਉਦੋਂ ਹੁੰਦੀ ਹੈ ਜਦੋਂ ਗੁਆਂਢੀਆਂ ਦਾ ਗੇਟ ਵੱਡਾ ਹੋ ਜਾਂਦਾ, ਠੀਕ ਹੈ ਨਾ, ਉਹ ਸਾਨੂੰ ਤੰਗ ਕਰਦਾ।
ਜੀ ਜੀ ਜੀ।
ਤੇ ਜੇ ਅਸੀਂ ਇੱਥੇ ਇੱਥੇ ਕੁਦਰਤ ਦੇ ਵਿੱਚ ਆ ਕੇ ਜੇਕਰ ਅਸੀਂ ਪੰਛੀਆਂ ਤੋਂ ਇਹਨਾਂ ਚੀਜ਼ਾਂ ਦੀ ਸਮਝ ਲਈਏ ਵੀ ਕੋਈ ਵੀ ਜਿਹੜਾ ਜੀਵ ਆ ਉਹ ਆਪਣੇ ਖੁੱਡਾਂ ਦੇ ਨਾਲ ਜਾਂ ਆਪਣੇ ਆਲ ਆਲਣਿਆਂ ਦੇ ਨਾਲ ਕੋਈ ਬਹੁਤ ਤਕੜੀ ਅਟੈਚਮੈਂਟ ਨਹੀਂ ਰੱਖਦਾ।
ਮੈਨੂੰ ਲੱਗਦਾ ਡਾਕਟਰ ਸਾਹਿਬ ਡਾਕਟਰ ਸਾਹਿਬ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤਾਂ ਜੰਗਲਾਂ 'ਚ ਘੁੰਮਦੇ ਰਹਿੰਦੇ ਆ, ਤੁਸੀਂ ਕਦੀ ਕਿਸੇ ਜਾਨਵਰ ਦੇ ਵਿਆਹ ਤੇ ਡੀਜੇ ਲੱਗਾ ਦੇਖਿਆ?
ਜੀ। ਉਹ ਵਿਆਹ ਦਾ ਰੌਲਾ ਹੀ ਨਹੀਂ ਪੈਂਦਾ ਭਾਜੀ ਉੱਥੇ। ਉੱਥੇ ਨਹੀਂ ਨਹੀਂ ਉੱਥੇ ਵਿਆਹ ਦੇ ਉੱਤੇ ਇੰਨੇ ਜਿੱਦਾਂ ਸਾਡੇ ਰਿਸ਼ਤੇਦਾਰ ਇਕੱਠੇ ਹੁੰਦੇ, ਉਹ ਰਿਸ਼ਤੇਦਾਰ ਵੀ ਨਹੀਂ ਇਕੱਠੇ ਹੁੰਦੇ।
ਹੂੰ
ਇਹ ਕਿਉਂਕਿ ਕੁਦਰਤੀ ਪ੍ਰਕਿਰਿਆ ਆਪੇ ਹੀ ਹੋਈ ਜਾਂਦੀ, ਘਟਨਾ ਘਟੀ ਜਾਂਦੀ ਹੈ।
ਡਾਕਟਰ ਸਾਹਿਬ ਕਦੀ ਇਹਦੇ ਵਿੱਚ ਕਦੀ ਐਂ ਦੇਖਿਆ ਕਿ ਤੁਸੀਂ ਵੀ ਉਹ ਜੀ ਉਹ ਦੂਜੀ ਜਾਤੀ ਵਾਲੇ ਨੇ ਦੂਜੇ ਜਾਤੀ ਵਾਲੇ ਨਾਲ ਵਿਆਹ ਕਰਾ ਲਿਆ?
ਨਾ, ਕਦੀ ਵੀ ਨਹੀਂ ਹੁੰਦਾ। ਉਹ ਆਪਣੀ ਉਹਦੇ 'ਚ ਹੀ ਰਹਿੰਦਾ, ਉਹਦੇ ਆਪਣੀ ਫੈਮਿਲੀ ਦੇ ਵਿੱਚ ਹੀ, ਫੈਮਿਲੀ ਦੇ ਵਿੱਚ ਹੀ ਬਿਲਕੁਲ ਬਿਲਕੁਲ।
ਆਪਣੀ ਫੈਮਿਲੀ 'ਚ ਰਹਿੰਦੇ ਹੋਣਗੇ। ਇਹਦੇ ਵਿੱਚ ਕੋਈ ਜਾਤੀ ਬੰਧਨ ਤਾਂ ਨਹੀਂ?
ਕੋਈ ਜਾਤੀ ਬੰਧਨ ਨਹੀਂ ਜੀ, ਕੋਈ ਭੰਗੜੇ ਨਹੀਂ ਪੈਂਦੇ, ਕੋਈ ਡੀਜੇ ਨਹੀਂ ਵੱਜਦਾ, ਕੋਈ ਬੱਚੇ ਜੰਮੇ ਤੇ ਲੋਹੜੀਆਂ ਨਹੀਂ ਪੈਂਦੀਆਂ, ਤੇ ਕੋਈ ਮਰਗ ਦੇ ਉੱਤੇ ਬਰਲਾਪ ਨਹੀਂ ਹੁੰਦੇ।
ਹਾਂ ਜੀ
ਬਸ ਨਾਰਮਲੀ ਘਟਨਾ ਘਟਦੀ ਆ ਤਾਂ ਉਹਨੂੰ ਸਾਰੇ ਅਬਜ਼ਰਵ ਕਰਦੇ ਆ ਤੇ ਆਪਣੇ ਆਪਣੇ ਰਾਹ ਤੁਰ ਪੈਂਦੇ ਆ।
ਹਾਂ,
ਮਤਲਬ ਜੀਵਨ ਉੱਦਾਂ ਹੀ ਚੱਲ ਪੈਂਦਾ, ਜੀਵਨ ਸਾਡਾ ਵੀ ਉੱਦਾਂ ਹੀ ਚੱਲਦਾ।
ਚੱਲਦਾ ਇਦਾਂ ਹੀ ਆ।
ਅਸੀਂ ਕਿਹੜਾ ਕਿਸੇ ਨੂੰ ਰੋਕ, ਪਰ ਚੱਕਰ ਕੀ ਆ ਵੀ ਅਸੀਂ ਜਿਹੜਾ ਉਹ ਵਿਚਲਾ ਪੀਰੀਅਡ ਵਾ ਜਿਹੜਾ ਅਸੀਂ ਸ਼ਾਂਤੀ ਦੇ ਨਾਲ ਬਿਤਾਉਣਾ ਹੁੰਦਾ, ਉੱਥੇ ਸਾਨੂੰ ਜਿੰਨੀ ਧਾਰਮਿਕ ਸਿੱਖਿਆ ਦਿੱਤੀ ਆ, ਜਿੰਨੀ ਸਮਾਜਿਕ ਸਿੱਖਿਆ ਦਿੱਤੀ, ਸਾਰੀ ਫੇਲ ਹੋ ਜਾਂਦੀ ਹੈ।
ਹੂੰ ਆਹ ਮੈਨੂੰ ਲੱਗਦਾ ਡਾਕਟਰ ਸਾਹਿਬ ਅਸੀਂ ਕਚੂੰਬਰ ਕਢਾ ਲਈਦਾ ਆਪਣੇ ਵਿਆਹਾਂ ਤੇ।
ਹਾਂ ਬਿਲਕੁਲ ਜੀ, ਅਸੀਂ ਪੂਰੀ ਜ਼ਿੰਦਗੀ ਕਰਜ਼ਾਈ ਹੋ ਜਾਂਦੇ ਜੀ।
ਹੂੰ ਕੁੜੀ ਵਾਲਾ ਜ਼ਿਆਦਾ ਹੁੰਦਾ,
ਹੋਰ
ਕੁੜੀ ਦੇ ਮਾਪੇ ਜ਼ਿਆਦਾ ਤੰਗ ਹੁੰਦੇ ਵਿਚਾਰੇ।
ਬਿਲਕੁਲ ਬਿਲਕੁਲ ਬਿਲਕੁਲ। ਤੋ ਇਹ ਜਿੱਦਾਂ ਹੁਣ ਤੁਸੀਂ ਦੇਖੋ ਵੀ ਘੁੰਮਦੇ ਤਾਂ ਆਪਾਂ ਜੰਗਲ ਆ,
ਆਹ ਅਸੀਂ ਬਾਹਰਲੇ ਸੰਸਾਰੀ ਗੱਲਾਂ ਵੀ ਕਰੀ ਜਾਂਦੇ ਆ।
ਤੇ ਨਹੀਂ ਸੰਸਾਰਿਕ ਗੱਲਾਂ ਨਹੀਂ ਇਹ ਇਹ
ਹਾਂ, ਉਹ ਦੇਖੋ ਕੁਕੜੀ
ਹਾਂ ਦੇਖੋ ਤੁਹਾਡੀ ਨਜ਼ਰ ਪੈ ਗਈ ਉੱਥੇ, ਮੈਂ ਸਿਰਫ ਹਲਚਲ ਹੀ ਦੇਖੀ।
ਚੱਲ ਗਈ
ਸੰਸਾਰਿਕ ਗੱਲਾਂ ਨਹੀਂ, ਇਹ ਸਾਰੀਆਂ ਟਰਬਲਸ ਆ ਸਾਡੀ ਲਾਈਫ ਦੀਆਂ, ਇਹ ਪ੍ਰੋਬਲਮਸ ਆ।
ਜੀ।
ਇਹਨਾਂ ਬਾਰੇ ਤਾਂ ਮੈਂ ਦੱਸਦਾ ਵੀ ਇਹਨਾਂ ਚੀਜ਼ਾਂ ਦੇ ਤਾਂ ਹੱਲ ਲੱਭਦੇ ਇੱਥੇ ਆ ਕੇ, ਇਹੀ ਚੀਜ਼ਾਂ ਦੀ ਤਾਂ ਸ਼ਾਂਤੀ ਮਿਲਦੀ ਇੱਥੇ ਆ ਕੇ।
ਹੂੰ ਮੈਨੂੰ ਲੱਗਦਾ ਵੀ ਇੱਥੇ ਨੈਟਵਰਕ ਵੀ ਹੈ ਨਹੀਂ।
ਨਹੀਂ ਨਹੀਂ ਨੈਟਵਰਕ ਹੈ ਨਹੀਂ ਜੀ।
ਕਿਆ ਮਜ਼ੇ ਵਾਲੀ ਗੱਲ ਹੋ ਗਈ।
ਹੂੰ ਨੈਟਵਰਕ ਉੜਿਆ। ਤੁਹਾਡੇ ਲਈ ਮਜ਼ੇ ਵਾਲੀ ਗੱਲ ਆ, ਕਈ ਤਾਂ ਵਿਚਾਰੇ ਫੋਨ ਹੀ ਲੱਭਦੇ ਰਹਿੰਦੇ, ਕਹਿੰਦੇ ਮਰ ਗਏ ਫੋਨ ਕੱਟ ਗਿਆ। ਮੈਂ ਕਿਹਾ ਕੋਈ ਬਿਜ਼ਨਸ ਕਰਦੇ ਨੇ? ਕਹਿੰਦੇ ਬਿਜ਼ਨਸ ਤਾਂ ਕੋਈ ਨਹੀਂ, ਉੱਦਾਂ ਕੋਈ ਫੋਨ ਬਣਾਉਣਾ ਹੁੰਦਾ, ਬਿਜ਼ਨਸ ਕੋਈ ਨਹੀਂ।
ਉਹਦਾ ਉਹਦਾ ਬੜਾ ਪ੍ਰਾਈਮ ਮਿਨਿਸਟਰ ਸਾਹਿਬ ਦਾ ਫੋਨ ਆਉਣਾ, ਹਾਂ ਵੀ ਬੱਚੇ ਕਿਆ ਕਰਦਾ।
ਹਾਂ ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਆ ਗੋਲਡਨ ਸ਼ਾਵਰ।
ਹਾਂ ਜੀ।
ਹਾਂਜੀ।
ਗੋਲਡਨ ਸ਼ਾਵਲ ਵੀ ਆਪਾਂ ਰੀਹ ਫਲੀ ਕਹਿੰਦੇ ਜੀ।
ਹਾਂ।
ਰੀਹ ਫਲੀ, ਅਮਲਤਾਸ ਇਹਦੇ।
ਅਮਲਤਾਸ।
ਅਮਲਤਾਸ ਆ ਇਹ। ਇਹਦੀਆਂ ਜਿਹੜੀਆਂ ਫਲੀਆਂ, ਇਹਨਾਂ ਦੀ ਮੈਡੀਸਨਲ ਵੈਲਿਊ ਹੈ ਜੀ, ਪੇਟ ਨੂੰ ਸੈੱਟ ਕਰਨ ਵਾਸਤੇ ਬਹੁਤ ਵਧੀਆ ਚੀਜ਼ ਆ। ਜਦੋਂ ਇਹ ਜਦੋਂ ਪੱਕ ਜਾਂਦੀ ਨਾ, ਬੀਜ ਨਿਕਲਦੇ, ਗੁੱਦਾ ਵੀ ਹੁੰਦਾ ਅਰਵਿੰਦ ਜੀ।
ਇਹ ਚੋਂ ਬੀ ਨਿਕਲਦੇ ਹੈ ਨਾ ਜੀ? ਹਾਂਜੀ।
ਇਹਦੇ ਚੋਂ ਮਤਲਬ ਜਾਨਵਰ ਵੀ ਆਪਣੇ ਪੇਟ ਨੂੰ ਸੈੱਟ ਕਰਨ ਵਾਸਤੇ ਇਹਨਾਂ ਫਲੀਆਂ ਦਾ ਕਿਤੇ ਨਾ ਕਿਤੇ ਆਪਣੇ ਹਿਸਾਬ ਨਾਲ ਸੇਵਨ ਕਰਦੇ ਆ ਜੀ।
ਹੂੰ ਆਹ ਦੇਖੋ, ਕਿਸੇ ਨੇ ਲਗਾਏ ਨਹੀਂ।
ਇਹ ਲਗਾਏ ਨਹੀਂ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ, ਜਿਹੜੀ ਥੱਲੇ ਜਗ੍ਹਾ, ਇਹ ਜਗ੍ਹਾ ਐਵੇਂ ਨਹੀਂ ਹੈਗੀ, ਇਹ ਅਹ, ਅਹ, ਸਾਂਭਰਾਂ ਦਾ ਰੈਣ ਬਸੇਰਾ ਜੀ।
ਰਹਿਣ ਬਸੇਰਾ, ਸ਼ੈਲਟਰ ਹੈ ਉਹਨਾਂ ਦਾ ਹੈ।
ਸ਼ੈਲਟਰ ਆ ਉਹਨਾਂ ਦਾ ਇਹ ਕੁਦਰਤੀ, ਇਹ ਲਾਇਆ ਨਹੀਂ ਕਿਸੇ ਨੇ, ਸ਼ੈਲਟਰ ਆ ਇਹ ਕੁਦਰਤੀ ਬਣਿਆ।
ਹੂੰ
ਆ ਦੇਖੋ।
ਆ ਵੀ ਮੈਨੂੰ ਲੱਗਦਾ ਹੁਣੇ ਹੁਣੇ ਕੋਈ ਜਾਨਵਰ ਨਹਾ ਧੋ ਕੇ ਨਿਕਲਿਆ ਲੱਗਦਾ।
ਹਾਂ, ਜਾਨਵਰ ਨਹਾ ਧੋ ਕੇ ਨਿਕਲਿਆ ਨਹੀਂ, ਬਾਥਰੂਮ ਦੇ ਛਿੱਟੇ ਆ।
ਅੱਛਾ।
ਸਾਡੇ ਮੋਹਰਿਓਂ ਆਵਾਜ਼ ਵੂਜ ਆਈ ਹੋਣੀ, ਉੱਥੋਂ ਦੀ ਆਇਆ, ਉਧਰ ਪਾਣੀ ਆ ਨਾ, ਉੱਥੋਂ ਦੀ ਇੱਧਰ ਘੁੰਮ ਕੇ ਇੱਥੇ ਗਾਂਹ ਨਹੀਂ ਬਹੁਤਾ ਗਿਆ, ਇੱਥੋਂ ਹੀ ਐਂ ਹੋ ਗਿਆ।
ਹੂੰ ਹੂੰ ਹੂੰ
ਇਹੀ ਚੀਜ਼ਾਂ ਜਿਹੜੀਆਂ ਨਾ ਜੰਗਲ ਦੇ ਵਿੱਚ ਅਬਜ਼ਰਵ ਕਰਨ ਵਾਲੀਆਂ ਹੁੰਦੀਆਂ।
ਜੀ। ਓਏ ਹੋਏ ਹੋਏ, ਕਿੰਨੇ ਸੋਹਣੇ ਪੱਤੇ ਆ।
ਉਹ ਦੇਖੋ, ਉਹ ਹੁਣ ਦੇਖੋ ਜਿਹੜਾ ਦਰਖਤ ਵਾ, ਉਹਦੇ ਪੱਤੇ ਕਿੰਨੀ ਉਹ ਇਹ ਗੁਲਾਬੀ ਭਾਅ ਦੇ ਉੱਤੇ ਚਲ ਗਏ ਔਰ ਕਿੰਨਾ ਸੁੰਦਰ ਨਜ਼ਾਰਾ ਪੇਸ਼ ਕਰ ਰਹੇ ਆ ਇਹ।
ਹੂੰ ਬਹੁਤ ਸੋਹਣਾ, ਬਹੁਤ ਸੋਹਣਾ। ਕੁਦਰਤ ਨੇ ਇਹ ਮੈਨੂੰ ਲੱਗਦਾ ਡਾਕਟਰ ਸਾਹਿਬ, ਇਹ ਆਮ ਤੌਰ ਤੇ ਸ਼ਹਿਰਾਂ 'ਚ ਤਾਂ ਨਹੀਂਗਾ।
ਲੱਭਦੀਆਂ ਨਹੀਂ ਭਾਜੀ। ਹਾਂਜੀ ਹਾਂਜੀ। ਸ਼ਹਿਰਾਂ 'ਚ ਤਾਂ ਮਹਾਰਾਜ, ਸ਼ਹਿਰਾਂ ਛੱਡੋ, ਪਿੰਡਾਂ 'ਚ ਵੀ ਹੈ ਨਹੀਂ।
ਅਸੀਂ ਸੜਕਾਂ ਬਣਾਉਣ ਨੂੰ ਤੁਰ ਗਏ। ਪਿੰਡਾਂ 'ਚ ਵੀ ਹੈ ਨਹੀਂ, ਅਸੀਂ ਤਾਂ ਸੜਕਾਂ ਬਣਾਉਣ ਨੂੰ ਚੱਲ ਗਏ।
ਹਾਂ,
ਪਰ ਆਹ ਕਿਤੇ ਆਨੰਦ ਆ।
ਅਸੀਂ ਕਹਿੰਦੇ ਵੀ ਬਜਰੀਆਂ ਛਾਪ ਦਿਓ ਸਾਰੇ ਪਾਸੇ।
ਬਜਰੀ। ਪਰ ਮੈਂ ਕਹਿੰਦਾ ਡਾਕਟਰ ਸਾਹਿਬ, ਜਿਹੜਾ ਕੁਦਰਤ ਦੇ ਵਿੱਚ ਆਹ ਚੀਜ਼ ਨਹੀਂ ਕਿਤੇ ਮਿਲਣੀ।
ਜੀ। ਜੀ, ਇਹਦਾ ਮਹਾਰਾਜ, ਇਹਦਾ ਤਾਂ ਆਨੰਦ ਹੀ
ਵੱਡੇ ਭਾਗ ਆ ਕਿ ਅਸੀਂ ਇਹਨਾਂ ਇਲਾਕਿਆਂ ਦੇ ਵਿੱਚ ਜੰਮੇ ਆ।
ਆਨੰਦ ਹੀ ਵੱਖਰਾ ਅਰਵਿੰਦ ਜੀ ਇਹਦਾ, ਆਨੰਦ ਹੀ ਵੱਖਰਾ ਆ।
ਹਾਂਜੀ ਜੀ। ਡਾਕਟਰ ਸਾਹਿਬ, ਕਈ ਦਰਸ਼ਕਾਂ ਦੇ ਮਨ ਦੇ ਵਿੱਚ ਐ ਹੋਣਾ ਵੀ ਸਾਨੂੰ ਘੁਮਾਈ ਤਾਂ ਜਾਂਦੇ ਆ ਇਹ, ਗੱਲਾਂ ਕਰਨ ਵੀ ਨਹੀਂ ਚੁੱਪ ਕਰਦੇ।
ਹਾਂਜੀ। ਹਾਂਜੀ। ਹਾਂਜੀ।
ਇਹ ਗੱਲਾਂ ਸਾਡੀਆਂ ਜੇ ਸੁਣਨੀਆਂ ਹੋਣ ਤਾਂ ਕਿੱਦਾਂ ਕੀ ਕਰਨ ਦਰਸ਼ਕ?
ਕਿੰਨਾ ਜੀ ਮਤਲਬ?
ਮਤਲਬ ਜੇ ਦਰਸ਼ਕ ਤੁਹਾਡੀਆਂ ਗੱਲਾਂ ਡਾਇਰੈਕਟ ਆਣ ਕੇ ਸੁਣਨਾ ਚਾਹਣ।
ਹਾਂਜੀ ਹਾਂਜੀ, ਉਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਜਿੱਦਾਂ ਆਪਣਾ ਕੇ ਥ੍ਰੀ ਨੇਚਰ ਟਰਾਈਬ ਦੇ ਨਾਮ ਨਾਲ ਉਪਰਾਲਾ ਚੱਲ ਰਿਹਾ ਜੀ।
ਜੀ।
ਹੁਣ ਆਹ ਦੇਖੋ।
ਮੈਨੂੰ ਸੁਣਨੇ ਨੂੰ ਮਿਲਿਆ ਤੁਹਾਡੇ ਨਾਲ ਇੱਕ ਐਫ ਪੀ ਓ ਵੀ ਕਿਸਾਨਾਂ ਦੀ ਜੁੜ ਗਈ।
ਹਾਂਜੀ ਹਾਂਜੀ, ਬਿਲਕੁਲ ਜੀ। ਉਹ ਆਪਾਂ ਯਾਨੀ ਐਗਰੋ ਐਗਰੋ ਫੋਰੈਸਟਰੀ ਜਿਹੜਾ ਟੂਰਿਜ਼ਮ ਆ,
ਜੀ।
ਉਹ ਕਿਸਾਨਾਂ ਨੂੰ ਬੈਨੀਫਿਟ ਦੇਣ ਵਾਸਤੇ ਜਿਹੜੀ ਆਪਣੀ ਕੇ ਥ੍ਰੀ ਨੇਚਰ ਟਰਾਈਬ ਆ, ਉਹ ਉਹ ਜਿਹੜੀ ਐਫ ਪੀ ਓ ਹੈਗੀ ਕੰਢੀ ਏਰੀਏ ਦੀ, ਉਹਨਾਂ ਦੇ ਨਾਲ ਐਸੋਸੀਏਟ ਹੋਏ ਆ ਜੀ, ਤਾਂ ਕਿ ਜਿਹੜੇ ਸਾਡੇ ਕੋਲ ਬੱਚੇ ਆ ਆਉਂਦੇ ਆ ਇੱਥੇ ਸਕੂਲਾਂ ਦੇ, ਕਾਲਜਾਂ ਦੇ ਜਾਂ ਫੈਮਲੀਜ਼ ਆਉਂਦੀਆਂ ਆ, ਵੀ ਉਹ ਜਿੱਥੇ ਉਹ ਕੁਦਰਤ ਦਾ ਆਨੰਦ ਮਾਣਨ, ਕੁਦਰਤੀ ਸਿੱਖਿਆ ਗ੍ਰਹਿਣ ਕਰਨ, ਉੱਥੇ ਹੀ ਉਹ ਕਿਸਾਨਾਂ ਦੇ ਘਰਾਂ ਦੇ ਵਿੱਚ ਨਾਈਟ ਸਟੇ ਕਰਨ, ਹੋਮ ਸਟੇ ਦੇ ਤੌਰ ਦੇ ਉੱਤੇ, ਜਿਹਦੇ ਨਾਲ ਜਿਹੜਾ ਕਿਸਾਨਾਂ ਨੂੰ ਵੀ ਫਾਇਦਾ ਹੋਵੇ ਆਮਦਨ ਦੇ ਵਿੱਚ, ਤੇ ਨਾਲ ਹਾਂ, ਨਾਲੇ ਬੱਚਿਆਂ ਨੂੰ ਕਿਸਾਨੀ ਬਾਰੇ ਪਤਾ ਲੱਗੇ ਤੇ ਨਾਲੇ ਬੱਚੇ ਇਸ ਚੀਜ਼ ਨੂੰ ਸਮਝਣ ਵੀ ਜਿੱਦਾਂ ਹੁਣ ਇੱਥੇ ਆ ਕੇ ਆਪਾਂ ਇੱਕ ਜੀਵਾਂ ਦੀ ਐਫਰਟ ਸਮਝਦੇ ਹਾਂ ਤਾਂ ਸਾਨੂੰ ਉਹਦਾ ਅਹਿਸਾਸ ਹੁੰਦਾ।
ਹੂੰ ਜੀ। ਹਾਂਜੀ। ਜੀ। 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 ਹਾਂਜੀ। ਹੂੰ ਜੀ। ਨਾਲੇ ਬੱਚਿਆਂ ਨੂੰ ਕਿਸਾਨੀ ਕਲਚਰ ਬਾਰੇ ਪਤਾ ਲੱਗ ਜਾਏ। ਹੂੰ ਹੂੰ
ਉੱਥੇ ਉਹ ਕਿਸਾਨਾਂ ਦੀ ਜਿਹੜੀ ਐਫਰਟ ਨੂੰ ਸਮਝਣਾ ਵੀ ਕਿੰਨੀ ਐਫਰਟ ਆ ਇਹਨਾਂ ਦੀ, ਕਿੰਨੇ ਵਜੇ ਉੱਠਣਾ ਹੁੰਦਾ, ਕਿੱਦਾਂ ਰਾਤ ਨੂੰ ਜਾਨਵਰਾਂ ਤੋਂ ਬਚਾਅ ਕਰਦੇ ਆ, ਕਿੱਦਾਂ ਸਾਡੇ ਲਈ ਮੀਂਹ ਆ ਜਾਵੇ ਤਾਂ ਅਸੀਂ ਕਹਿੰਦੇ ਪਕੌੜੇ ਕੱਢ ਲਓ, ਤੇ ਕਿਸਾਨ ਲਈ ਪੱਕੀ ਫਸਲ ਤੇ ਮੀਂਹ ਆ ਜਾਵੇ ਤਾਂ ਉਹਦੇ ਹਾਲਾਤ ਕੀ ਹੁੰਦੇ ਆ।
ਹੂੰ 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 ਆਹ
ਉਹ ਜਿਹੜੇ ਕਿਸਾਨਾਂ ਦੇ ਤਜਰਬੇ ਆ ਨਾ, ਉਹਨਾਂ ਦੇ ਹੀ ਆ।
ਹੂੰ
ਉਹ ਮੈਂ ਤਾਂ ਸਿਰਫ ਗੱਲਾਂ ਹੀ ਕਰ ਸਕਦਾ ਉਹਨਾਂ ਬਦਲੇ।
ਹੂੰ ਬਿਲਕੁਲ।
ਜਿੱਦਾਂ ਹੁਣ ਜਿਹੜੇ ਮੇਰੇ ਜੰਗਲ ਦੇ ਤਜਰਬੇ ਮੇਰੇ ਆ, ਐਦਾਂ ਕਿਸਾਨਾਂ ਦੇ ਆਪਣੇ ਕਿਸਾਨੀ ਵਾਲੇ ਜਿਹੜੇ ਤਜਰਬੇ ਆ, ਵੀ ਉਹਨਾਂ ਦੇ ਦੁੱਖ ਕੀ ਆ, ਪਰੇਸ਼ਾਨੀ ਕੀ ਆ।
ਹੂੰ ਹੂੰ ਹੂੰ
ਉੱਥੇ ਇਹ ਨਹੀਂ ਵੀ ਉਹਨਾਂ ਦੀ ਜਿਹੜੀ ਖੇਤ 'ਚ ਫਸਲ ਪੱਕੀ ਹੋਆ, ਕੋਈ ਰਾਤ ਨੂੰ ਜਾਨਵਰ ਚਰ ਗਿਆ, ਉਹ ਕੁਦਰਤੀ ਬਿਪਤਾ ਪੈ ਗਈ, ਕੋਈ ਮੁੱਲ ਘਟ ਗਿਆ ਉਹਦਾ, ਰੇਟ ਡਿੱਗ ਗਿਆ, ਉਹ ਕਿਸਾਨ ਦੇ ਦਿਲ ਦੇ ਉੱਤੇ ਕੀ ਬੀਤਦੀ ਆ, ਭਾਵਨਾਤਮਿਕ ਤੌਰ ਦੇ ਉੱਤੇ ਜਿਹੜੇ ਬੱਚੇ ਆ ਉਹਨੂੰ ਅੰਡਰਸਟੈਂਡ ਕਰ ਸਕਣ।
ਹੂੰ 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 ਹੂੰ
ਕਿਉਂਕਿ ਇਹ ਰਿਸ਼ਤਾ ਇੰਨਾ ਨਹੀਂ ਆ ਵੀ ਉਹਨੇ ਸਮਾਨ ਪੈਦਾ ਕੀਤਾ ਤੇ ਵੇਚ ਕੇ ਤੇ ਉਹਨੇ ਪੈਸਾ ਲੈ ਲਿਆ।
ਹੂੰ
ਇਹਦੇ ਵਿੱਚ ਭਾਵਨਾਵਾਂ ਜਿਹੜੀਆਂ ਸਾਡੀਆਂ ਗੁਆਚ ਗਈਆਂ ਨਾ।
ਹੂੰ ਹੂੰ
ਅੱਗੇ ਇਹਨਾਂ ਦੀ ਵੈਲਿਊ ਹੁੰਦੀ ਸੀ, ਮੋਚੀ ਦੀ ਇੱਕ ਅਲੱਗ ਵੈਲਿਊ ਹੁੰਦੀ ਸੀ, ਕਿਸਾਨ ਦੀ ਅਲੱਗ ਵੈਲਿਊ ਸੀ, ਤਰਖਾਣ ਦੀ ਅਲੱਗ ਵੈਲਿਊ ਸੀ, ਘੁਮਾਰ ਦੀ ਅਲੱਗ ਵੈਲਿਊ ਸੀ, ਲੁਹਾਰ ਦੀ ਅਲੱਗ ਵੈਲਿਊ ਸੀ।
ਹੂੰ
ਅੱਗੇ ਉਹ ਇੱਦਾਂ ਨਹੀਂ ਸਮਝਦੇ ਵੀ ਤੇਰਾ ਕੰਮ ਉੱਚਾ ਤੇ ਤੇਰਾ ਨੀਵਾਂ, ਕਿਉਂਕਿ ਉਹਨੂੰ ਪਤਾ ਵੀ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਵਾ।
ਹੂੰ ਬਿਲਕੁਲ।
ਪਰ ਹੁਣ ਕੀ ਹੋ ਗਿਆ, ਹੁਣ ਉਹ ਕਹਿੰਦੇ ਵੀ ਮੈਂ ਪੈਸੇ ਦੇ ਦਿੱਤੇ ਲੋਹੇ ਦਾ ਕੰਮ ਕਰਾਉਣ ਦੇ, ਕੰਮ ਖਤਮ ਹੋ ਗਿਆ।
ਹੂੰ
ਉਹ ਭਾਵਨਾਤਮਿਕ ਸਾਂਝ ਨਹੀਂ ਰਹੀ।
ਹੂੰ ਹੂੰ
ਉਹ ਜਿਹੜੀ ਭਾਵਨਾਤਮਿਕ ਸਾਂਝ ਨਾ ਰਹਿਣ ਕਰਕੇ ਸਾਡਾ ਭਾਈਚਾਰਾ ਟੁੱਟ ਗਿਆ ਤੇ ਅਸੀਂ ਇੱਕ ਦੂਜੇ ਤੇ ਦੂਸ਼ਣ ਹੀ ਲਾ ਰਹੇ ਹਾਂ ਵੀ ਫਲਾਨਾ ਐਦਾਂ, ਫਲਾਨਾ ਐਦਾਂ, ਫਲਾਨਾ ਐਦਾਂ, ਤੇ ਕੰਮਾਂ ਨੂੰ ਆਪਾਂ ਜਾਤਾਂ ਪਾਤਾਂ 'ਚ ਵੰਡ ਲਿਆ।
ਹਾਂ ਹੂੰ ਬਿਲਕੁਲ।
ਉਹਨੇ ਸਾਡਾ ਭੱਠਾ ਬਿਠਾਤਾ ਸਮਾਜ ਦਾ।
ਹੂੰ
ਤੋ ਇਸ ਕਰਕੇ ਜਿਹੜਾ ਐਗਰੋ ਫੋਰੈਸਟਰੀ ਟੂਰਿਜ਼ਮ ਆ, ਉਹਦਾ ਮੇਨ ਮਕਸਦ ਆ ਵੀ ਜਿੱਥੇ ਬੱਚੇ ਸਿੱਖਣ, ਇੰਜੋਏ ਕਰਨ, ਆਪਣੀ ਜ਼ਿੰਦਗੀ ਨੂੰ ਵਧੀਆ ਕਰਨ, ਉੱਥੇ ਹੀ ਉਹ ਜਿਹੜੀਆਂ ਕਿਸਾਨਾਂ ਦੀਆਂ ਦਰਪੇਸ਼ ਆਉਣ ਵਾਲੀਆਂ ਮੁਸ਼ਕਲਾਂ ਆ, ਉਹਨਾਂ ਨੂੰ ਐਂ ਨਾ ਲੱਗੇ ਵੀ ਅਸੀਂ ਪੈਸੇ ਦਿੱਤੇ ਆ ਤੇ ਕਣਕ ਦੀ ਰੋਟੀ ਬਣੀ ਆ ਤੇ ਅਸੀਂ ਖਾ ਲਈ ਆ।
ਹੂੰ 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 ਹੂੰ
ਉਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਕਣਕ ਐਵੇਂ ਨਹੀਂ ਆਈ ਆ।
ਹੂੰ
ਕੰਢੀ ਖੇਤਰ ਦੇ ਵਿੱਚ ਤਾਂ ਕਣਕ ਉਗਾਉਂਦੇ ਨਹੀਂ ਲੋਕੀ ਹੁਣ, ਕਿਉਂਕਿ ਇੱਥੇ ਜਾਨਵਰ ਬਹੁਤ ਆ, ਲੋਕੀ ਛੱਡ ਗਏ ਆ।
ਹੂੰ
ਔਰ ਜਿਹੜਾ ਉਗਾਉਂਦਾ ਆ, ਜਵਾਰ ਬਹੁਤ ਵਧੀਆ ਸੀਗੀ, ਮੱਕੀ ਲਾਲ ਮੱਕੀ ਹੁੰਦੀ ਸੀ ਇੱਥੇ, ਤੇ ਉਹ ਜਿਹੜੀ ਦੇਸੀ ਲਾਲ ਮੱਕੀ ਹੁੰਦੀ ਸੀ ਅਰਵਿੰਦ ਜੀ, ਉਹ ਬਿਲਕੁਲ ਹੀ ਖਤਮ ਹੋ ਗਈ।
ਸਾਡੇ ਇੱਥੇ ਜਵਾਰ ਬੜੀ ਵਧੀਆ ਜੀ, ਹੂੰ ਸਾਡੇ ਏਰੀਏ 'ਚ ਮੂੰਗਫਲੀ, ਤਿਲ, ਫਿਰ ਸਾਡੇ ਹੁੰਦੇ ਸੀਗੇ ਬਿਲਕੁਲ।
ਹਾਂ ਹਾਂ, ਇੱਥੇ ਹੁਣ ਮੂੰਗਫਲੀ ਖਤਮ ਹੋ ਗਈ ਸਾਰੀ। ਆਹ ਜਿਹੜੀ ਬੈੱਡ 'ਚ ਆਪਾਂ ਤੁਰੇ ਹਾਂ, ਇੱਥੇ ਕਿਸੇ ਟਾਈਮ ਤੇ ਲੋਕੀ ਆਪਣੇ ਖੇਤਾਂ 'ਚ ਮੂੰਗਫਲੀ ਉਗਾਉਂਦੇ ਸੀ,
ਤਿਲ ਤਿਲ ਅਲਸੀ, ਹਾਂਜੀ, ਕਿੰਨਾ ਕੁਝ ਹੁੰਦਾ ਸੀ ਸਾਡੇ ਕੋਲ ਇੱਥੇ।
ਤੇ ਉਹ ਸਾਰਾ ਕੁਝ ਕਿਉਂ ਬੰਦ ਹੋ ਗਿਆ?
ਹੂੰ ਹੂੰ
ਕਿਉਂਕਿ ਅਸੀਂ ਸਿਸਟਮ ਨੂੰ ਡਿਸਟਰਬ ਕਰ ਦਿੱਤਾ, ਤੇ ਜੀਵ ਇੱਥੇ ਜਿਹੜੇ ਸਾਨੂੰ ਨਹੀਂ ਹੁੰਨੇ ਚਾਹੀਦੇ ਸੀ ਉਹ ਵੱਧ ਗਏ, ਤੇ ਉਹਨਾਂ ਜੀਵਾਂ ਕਰਕੇ ਜਿਹੜਾ ਉਹ ਸਿਸਟਮ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਗਿਆ।
ਹੂੰ
ਮਾੜਾ ਜ਼ਿਮੀਂਦਾਰ ਸਰਵਾਈਵ ਨਹੀਂ ਕਰ ਸਕਦਾ।
ਹੂੰ ਹੂੰ
ਤੋ ਇਸ ਕਰਕੇ ਜਿਨ੍ਹਾਂ ਦੇ ਕੋਲ ਫੈਂਸਿੰਗਸ ਆ, ਖਰਚਾ ਕਰਨ ਦੇ ਲਈ ਇਲੈਕਟ੍ਰਿਕ ਫੈਂਸਿੰਗ ਮਤਲਬ ਇੰਸਟਾਲ ਕਰਨ ਦੇ ਲਈ ਪੈਸੇ ਆ, ਜਾਂ ਚੇਨ ਲਿੰਕ ਫੈਂਸ ਆ ਗਈਆਂ, ਉਹਨਾਂ ਦੀਆਂ ਮਾੜੀਆਂ ਮੋਟੀਆਂ ਫਸਲਾਂ ਹੁੰਦੀਆਂ ਆ। ਆਮ ਜਿਹੜਾ ਜ਼ਿਮੀਂਦਾਰ ਉਹ ਤਾਂ ਜ਼ਮੀਨਾਂ ਛੱਡ ਕੇ ਇੱਦਾਂ ਹੀ ਬੈਠਾ।
ਡਾਕਟਰ ਸਾਹਿਬ, ਇੱਕ ਚੀਜ਼ ਦੱਸੋ ਵੀ ਤੁਹਾਡੇ ਨਾਲ ਰਾਬਤਾ ਕਿੱਦਾਂ ਕਰਨ, ਖਾਸ ਕਰਕੇ ਜ਼ਿਮੀਂਦਾਰ ਜਿਨ੍ਹਾਂ ਨੇ ਇਦਾਂ ਦੇ ਕੰਸੈਪਟ ਲਾਉਣੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਬੰਦੇ ਜਿਹੜੇ ਹਲੇ ਸ਼ਹਿਰਾਂ ਦੇ ਵਿੱਚ ਕੰਧਾਂ ਦੇ ਵਿੱਚ ਮੱਥਾ ਮਾਰਦੇ ਪਏ ਆ, ਕੰਪਿਊਟਰਾਂ ਦੀਆਂ ਸਕਰੀਨਾਂ ਤੇ ਮੱਥਾ ਮਾਰ ਮਾਰ ਕੇ ਥੱਕ ਗਏ ਹੋ, ਡਾਕਟਰਾਂ ਦੇ ਕੋਲੋਂ ਡਿਪਰੈਸ਼ਨ ਦੀਆਂ ਗੋਲੀਆਂ ਖਾ ਖਾ ਕੇ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਬੰਦੇ ਤੁਹਾਡੇ ਨਾਲ ਕਿੱਦਾਂ ਸੰਪਰਕ ਕਰਨ?
ਹੂੰ ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ। ਹੂੰ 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 ਦੇਖੋ ਜੀ, ਇੱਕ ਤਾਂ ਆਪਣਾ ਫੋਨ ਨੰਬਰ ਹੀ ਹੈ ਜੀ। ਇੱਥੇ ਕੰਢੀ ਏਰੀਏ ਦੇ ਵਿੱਚ ਹੀ ਮੈਂ ਤਕਰੀਬਨ ਜਾਂ ਤਖਣੀ ਪਿੰਡ ਜ਼ਿਆਦਾ ਹੁੰਦਾ ਜਾਂ ਰਨਿਆਲੇ ਪਿੰਡ ਹੁੰਦਾ।
ਹੂੰ
ਰਿਹਾਇਸ਼ ਮੇਰੀ ਵੈਸੇ ਹੁਸ਼ਿਆਰਪੁਰ ਆ, ਪਰ ਮੈਂ ਹਫ਼ਤੇ 'ਚ ਤਿੰਨ ਚਾਰ ਦਿਨ ਇੱਧਰ ਫੋਰੈਸਟ ਦੇ ਨੇੜੇ ਤੇੜੇ ਸਟੇ ਕਰਦਾ।
ਠੀਕ ਹੈ।
ਉਹ ਆਪਣੀ ਰਿਹਾਇਸ਼ ਹਲ ਹਲਕੀ ਫੁਲਕੀ ਜਿਹੜੀ ਹੈ ਜ਼ਰੂਰਤ ਯੋਗੀ ਬਣਾਈ ਉਹ ਆ।
ਹੂੰ
ਬਾਕੀ ਚਲੋ ਕੁਦਰਤ ਦਾ ਐਕਸਪੀਰੀਅੰਸ ਕਰਨਾ, ਜੰਗਲ ਦਾ ਐਕਸਪੀਰੀਅੰਸ ਕਰਨਾ, ਉਹ ਜੰਗਲ ਦੇ ਵਿੱਚ ਹੀ ਬਹਿ ਕੇ ਹੋ ਸਕਦਾ, ਬਾਹਰ ਤਾਂ ਗੱਲਾਂ ਹੀ ਹੋ ਸਕਦੀਆਂ।
ਬਿਲਕੁਲ ਬਿਲਕੁਲ
ਤੇ ਉਹ ਜ- ਬਾਕੀ ਜਿਹੜਾ ਮੇਰਾ ਇੱਕ ਫੋਨ ਨੰਬਰ ਹੈ ਜੀ, ਚੁਰਾਸੀ ਸਤਾਈ ਜ਼ੀਰੋ ਜ਼ੀਰੋ ਤੀਹ ਤੇਈ, ਠੀਕ ਹੈ ਨਾ ਜੀ, ਇੱਕ seven eight one double four one double five six zero, ਅਠੱਤਰ ਇੱਕ ਸੌ ਚੁਤਾਲੀ ਇੱਕ ਸੌ ਪਚਵੰਜਾ ਸੱਠ।
ਜੀ ਹੂੰ ਹੂੰ ਹੂੰ
ਵੀ ਜਿਹੜੇ ਵੀ ਕਿਸਾਨ ਇਸ ਉਪਰਾਲੇ ਦੇ ਨਾਲ ਜੁੜਨਾ ਚਾਹੁੰਦੇ ਆ, ਜਿਨ੍ਹਾਂ ਕੋਲ ਕੋਈ ਥੋੜ੍ਹੀ ਬਹੁਤੀ ਜਗ੍ਹਾ ਹੈਗੀ ਆ, ਠੀਕ ਹੈ ਨਾ, ਉਸ ਜਗ੍ਹਾ ਦੇ ਉੱਤੇ ਉਹ ਭਾਵੇਂ ਜਿੱਦਾਂ ਆਪਾਂ ਤੁਹਾਨੂੰ ਦਿਖਾਲੀਆਂ ਜਾਂ ਹਟਸ, ਉੱਦਾਂ ਹਟਸ ਪਾ ਲੈਣ, ਕਿਉਂਕਿ ਅਸੀਂ ਅਸੀਂ ਕੋਈ ਲਗਜ਼ਰੀ ਸਟੇ ਵਾਲੇ ਪਾਸੇ ਨੂੰ ਤੁਰੇ, ਛੰਨਾ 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 ਪਾ ਲੈਣ, ਝੌਂਪੜੀ ਪਾ ਲੈਣ।
ਹੂੰ ਜੀ ਜੀ ਛੰਨਾ ਛੰਨਾ ਪਾਲਣ, ਛਪਰੇ ਪਾਲਣ, ਆਹ
ਤੇ ਉਹ ਸਾਡਾ ਜਿਹੜਾ ਇੱਥੇ ਮਕਸਦ ਆ, ਉਹ ਕੋਈ ਲਗਜ਼ਰੀ ਸਟੇ ਦੇਣਾ ਨਹੀਂ ਆ।
ਹੂੰ
ਸਾਡਾ ਮਕਸਦ ਤਾਂ ਇਹ ਆ ਵੀ ਬੰਦਾ ਆ ਕੇ ਇੱਥੇ ਸਿੱਖੇ।
ਹੂੰ
ਹੁਣ ਮੈਂ ਤੁਹਾਨੂੰ ਇੱਥੇ ਖੜੇ ਪਤਾ ਕਿਉਂ ਕੀਤਾ?
ਜੀ।
ਇਹ ਜਗ੍ਹਾ ਉਹ ਆ ਜਿੱਥੇ ਅਸੀਂ ਕੈਂਪਿੰਗ ਕਰਦੇ ਹਾਂ।
ਬਾਤ ਹੈ।
ਆਹ ਜਗ੍ਹਾ ਤੇ ਕੈਂਪਿੰਗ ਦੋ ਤਿੰਨ ਵਾਰੀ ਕਰ ਚੁੱਕੇ ਹਾਂ।
ਲਾਗਿਓ ਪਾਣੀ ਵਗਦਾ।
ਨੇੜਿਓਂ ਪਾਣੀ ਵਗਦਾ ਔਰ ਰਾਤ ਨੂੰ ਜਦੋਂ ਸੂਰਜ ਛਿਪ ਜਾਣਾ, ਇੱਥੇ ਮਾੜੇ ਧੀੜੇ ਜਿਹੜੇ ਬੰਦੇ ਨੂੰ ਤਾਂ ਸਾਹ ਹੀ ਨਹੀਂ ਆਉਣਾ ਭਾਜੀ, ਸਾਹ ਇੰਦਾ ਸੀ ਡਰ ਲੱਗਣਾ ਉਹਨੂੰ, ਠੀਕ ਆ।
ਹਾਂਜੀ, ਡਰ।
ਤਾਂ ਜਦੋਂ ਇੱਥੇ ਫੈਂਸ ਇੱਥੇ ਅਸੀਂ ਕੈਂਪਿੰਗ ਕਰਦੇ ਹਾਂ, ਜਗ੍ਹਾ ਸਿਲੈਕਟ ਕੀਤੀ ਉਹ ਆ।
ਹਾਂ।
ਆ ਪਿਛਲੇ ਪਾਸੇ ਤੁਸੀਂ ਦੇਖੋ, ਆਹ ਜਿਹੜੇ ਆ ਰਸਤੇ ਬਣੇ ਹੋਏ ਜਾਨਵਰਾਂ ਦੇ ਉਤਰਨ ਦੇ ਰਸਤੇ ਆ।
ਹੂੰ
ਪਰ ਹੁਣ ਤੁਸੀਂ ਕਹੋਗੇ ਡਾਕਟਰ ਸਾਹਿਬ ਇਹ ਤੁਸੀਂ ਇੱਥੇ ਲੋਕਾਂ ਨੂੰ ਮਤਲਬ ਕਿ ਰਿਸਕ ਦੇ ਵਿੱਚ ਲੈ ਕੇ ਆਉਂਦੇ, ਰਿਸਕ 'ਚ ਨਹੀਂ ਲੈ ਕੇ ਆਉਂਦੇ।
ਹੂੰ
ਸਾਡੇ ਕੋਲ ਆਪਣਾ ਸਾਰਾ ਟੈਂਪਰੇਰੀ ਸੈਟਅਪ ਆ। ਉਸ ਸੈਟਅਪ ਦੇ ਵਿੱਚ ਚਲੋ ਇੱਥੇ ਕੈਂਪਿੰਗ ਕਰਨੀ ਨਾ, ਜਿੱਦਾਂ ਬਾਹਰ ਟੂਰ ਤਾਂ ਚਾਲੀ ਬੰਦਿਆਂ ਦੇ, ਪੰਜਾਹ ਬੰਦਿਆਂ ਦੇ ਵੀ ਟੂਰ ਆਪਾਂ ਮੈਨੇਜ ਕਰ ਲਈਦੇ ਆ।
ਠੀਕ ਆ।
ਇੱਥੇ ਦਸ ਤੋਂ ਬਾਰਾਂ ਬੰਦੇ, ਬਾਰਾਂ ਦਾ ਤੇਰ੍ਹਵਾਂ ਬੰਦਾ ਨਹੀਂ ਹੋਣਾ।
ਠੀਕ ਆ।
ਇੱਥੇ ਦਸ ਤੋਂ ਬਾਰਾਂ ਬੰਦੇ ਜੀ ਤੇ ਟਰੈਕਟਰ ਟਰਾਲੀਆਂ ਦੇ ਵਿੱਚ ਸਾਰਾ ਸਮਾਨ ਹੋਣਾ।
ਹੂੰ ਠੀਕ ਆ।
ਠੀਕ ਹੈ ਜੀ, ਇੱਥੋਂ ਜਾਣ ਦਾ ਰਾਹ ਨਹੀਂ ਕਿਸੇ ਨੂੰ ਪਤਾ, ਪਾਣੀ ਵਗਦਾ ਰਾਤ ਨੂੰ ਕਿੱਥੇ ਜਾਣਾ, ਨਾ ਉਧਰ ਨੂੰ ਪਤਾ ਵੀ ਕੀ ਆ, ਨਾ ਉਧਰ ਨੂੰ ਪਤਾ ਕੀ ਆ।
ਹੂੰ ਉਹ ਤਾਂ ਸਿਰਫ ਲੋਕਲ ਬੰਦਿਆਂ ਨੂੰ ਪਤਾ ਹੋਊਗਾ।
ਤਾਂ ਇੱਥੇ ਇੱਕ ਲਾਈਫ ਨੂੰ ਇੱਕ ਬੰਦਾ ਇੱਥੇ ਲਾਈਫ ਨੂੰ ਪੜ੍ਹਦਾ ਆਪਣੀ ਨੂੰ ਆ ਕੇ, ਉਹ ਆਪਣਾ ਰਿਸਕ ਫਰੀ ਹੋ ਕੇ ਆਪਣਾ ਡਰ ਦੇਖਦਾ।
ਹੂੰ
ਮੈਂ ਵੀ ਨਾਲ ਹੀ ਹੁੰਦਾ,
ਮੈਨੂੰ ਲੱਗਦਾ ਰਾਈਟਰ ਬੰਦੇ ਤੁਹਾਡੇ ਨਾਲ ਜ਼ਿਆਦਾ ਸੰਬੰਧ ਕਰਦੇ ਹੋਣਗੇ।
ਕਈ ਤਰ੍ਹਾਂ ਦੇ ਆ। ਤਾਂ ਇੱਥੇ ਅਸੀਂ ਇੱਕ ਫੈਂਸਿੰਗ ਕ੍ਰੀਏਟ ਕਰੀਦੀ ਆ, ਚੇਨ ਲਿੰਕ ਫੈਂਸ ਇੱਥੇ ਕ੍ਰੀਏਟ ਕਰੀਦੀ ਆ ਜੀ।
ਹਾਂ, ਠੀਕ ਆ। ਹੂੰ
ਉਹ ਚੇਨ ਲਿੰਕ ਫੈਂਸ ਕ੍ਰੀਏਟ ਕਰਕੇ ਉਹਦੇ ਅੰਦਰ ਟੈਂਟ ਲਾਈਦੇ ਆ।
ਮੈਨੂੰ ਲੱਗਦਾ ਜਾਨਵਰ ਨਾਲੋਂ ਵੱਡਾ ਜਾਨਵਰ ਤਾਂ ਇਨਸਾਨ ਆ।
ਇਨਸਾਨ ਵਾ, ਪਰ ਫਿਰ ਵੀ ਚਲੋ ਜਿਹੜੀ ਸੇਫਟੀ ਦੇਣੀ ਜ਼ਰੂਰੀ ਆ।
ਹਾਂ,
ਤਾਂ ਚੇਨ ਲਿੰਕ ਫੈਂਸ ਇੱਥੇ ਕ੍ਰੀਏਟ ਕਰੀਦੀ ਜੀ ਟੈਂਪਰੇਰੀ ਤੌਰ ਤੇ, ਉਹਦੇ ਅੰਦਰ ਤੰਬੂ ਲਾਈਦੇ ਆ।
ਠੀਕ ਆ। ਹੂੰ
ਉਹਦੇ ਅੰਦਰ ਤੰਬੂ ਲਾ ਕੇ ਜੋ ਵੀ ਆਪਾਂ ਆਪਣੀ ਰੋਟੀ ਪਾਣੀ ਬਣਾਉਣਾ, ਔਰ ਅੱਗ ਵੀ ਮੈਂ ਪਹਿਲਾਂ ਉਹਨਾਂ ਨੂੰ ਕਹਿੰਦਾ ਟ੍ਰੈਡੀਸ਼ਨਲ ਤਰੀਕੇ ਸੋਚੋ ਕਿੱਦਾਂ ਅੱਗ ਬਾਲ ਸਕਦੇ ਆ।
ਅੱਛਾ,
ਜੇ ਤੁਹਾਡੇ ਕੋਲ ਗੈਸ ਨਾ ਹੋਵੇ, ਕੁਛ ਨਾ ਹੋਵੇ, ਤਾਂ ਕੋਈ ਤਰੀਕਾ ਲੱਭੋ। ਤੇ ਉਹ ਫਲਿੰਟਸ ਫਲਿੰਟਸ ਹੁੰਦੀਆਂ ਜੀ, ਫਿਰ ਇੱਕ ਬੋਰਡ ਡਰਿਲ ਹੁੰਦੀ ਆ, ਤੇ ਉਹਨਾਂ ਨਾਲ ਵੀ ਤਜਰਬਾ ਕਰਾਈਦਾ ਵੀ ਜ਼ੋਰ ਮਾਰੋ ਜਰਾ, ਤੁਹਾਨੂੰ ਪਤਾ ਤਾਂ ਲੱਗੇ ਵੀ ਅਸੀਂ ਅੱਗ ਐਂ ਲੈਟਰ ਲੈਟਰ ਐਂ ਟੜਕ ਕਰਦੇ ਆ ਤੇ ਅੱਗ ਬਲ ਜਾਂਦੀ ਆ।
ਕਿੱਦਾਂ ਸਰਵਾਈਵ ਕਰੋਗੇ? ਆਉਂਦੀਆਂ। ਹਾਂ। ਹੂੰ ਅੱਜ ਕੱਲ੍ਹ ਤਾਂ ਉਹ ਵੀ ਆਟੋਮੈਟਿਕ ਆ ਗਿਆ।
ਉਹ ਵੀ ਆਟੋਮੈਟਿਕ ਆ ਗਿਆ, ਪਰ ਉਹ ਆਟੋਮੈਟਿਕ ਦਾ ਰਵੰਜੀ ਆ ਗਿਆ, ਪਰ ਸਾਨੂੰ ਉਹਦਾ ਅਹਿਸਾਸ ਕੋਈ ਨਹੀਂ
ਹੂੰ ਹੂੰ ਅਹਿਸਾਸ ਨਹੀਂ ਵੀ ਕਿਵੇਂ ਕਿੱਦਾਂ ਅੱਗ ਬਣਾਈ ਹੋਊਗੀ।
ਅੱਗ ਕਿੱਦਾਂ ਪੈਦਾ ਹੋਈ, ਕਿੱਦਾਂ ਲੱਖਾਂ ਸਾਲਾਂ ਦੀ ਖੋਜ ਤੋਂ ਬਾਅਦ ਅੱਗ ਦੇ ਉੱਤੇ ਕਿਤੇ ਉਹਨੇ ਭਾਂਡਾ ਬਣਾਇਆ ਹੋਣਾ ਬੰਦੇ ਨੇ, ਕਿੱਦਾਂ ਭੋਜਨ ਪੱਕਿਆ ਹੋਣਾ, ਉਹਦੀ ਕੀ ਖੁਸ਼ੀ ਦਾ ਟਿਕਾਣਾ ਹੋਣਾ।
ਹੂੰ ਬਿਲਕੁਲ। ਹੂੰ
ਮਤਲਬ ਕਿ ਮੈਂ ਇਹ ਕਹਿੰਦਾ ਵੀ ਜੇ ਇੱਥੇ ਆ ਕੇ ਇਸ ਧਿਆਨ ਦੀ ਪ੍ਰਕਿਰਿਆ ਨੂੰ, ਜੋ ਮੈਂ ਕੁਦਰਤੀ ਧਿਆਨ ਜਿਹਨੂੰ ਕਹਿੰਦਾ, ਜੇ ਇੱਥੇ ਆ ਕੇ ਹਰ ਬੰਦਾ ਵੱਡਾ ਸਿੱਖੇ, ਉਹ ਅੱਗ ਬਾਲ ਕੇ ਦੇਖੇ ਵੀ ਅੱਜ ਜੇ ਮੇਰੇ ਕੋਲ ਲਾਈਟਰ, ਗੈਸ ਜਾਂ ਕੁਝ ਨਾ ਹੋਵੇ ਤਾਂ ਅੱਗ ਮੈਂ ਕਿੱਦਾਂ ਬਾਲੂੰ।
ਹੂੰ
ਤੇ ਉਹ ਜਦੋਂ ਇਸ ਚੀਜ਼ ਦਾ ਅਹਿਸਾਸ ਕਰਕੇ ਇੱਥੋਂ ਚਲੇ ਜਾਂਦਾ ਨਾ, ਤੇ ਜਦੋਂ ਘਰ ਜਾ ਕੇ ਉਹ ਆਪਣੀ ਲਾਈਟਰ ਦੇ ਨਾਲ ਅੱਗ ਵੀ ਬਾਲਦਾ ਨਾ, ਉੱਥੇ ਉਹਦਾ ਮਨ ਖੜ ਜਾਂਦਾ।
ਉਹਨੂੰ ਪਤਾ ਲੱਗਦਾ ਵੀ ਕਿੰਨੀ ਇੰਪੋਰਟੈਂਸ,
ਉਹਨੂੰ ਪਤਾ ਲੱਗਦਾ ਵੀ ਇਹਦੀ ਇੰਪੋਰਟੈਂਸ ਕਿੰਨੀ ਆ। ਹੁਣ ਨਹੀਂ ਇਹਨੂੰ ਪਤਾ ਲੱਗ ਰਿਹਾ।
ਐਵੇਂ ਨਹੀਂ ਵੀ ਗੈਸ ਚਲਾ ਕੇ ਤੇ
ਪਾਣੀ ਗਰਮ ਕਰ ਲਓ, ਟੀਵੀ ਦੇਖ ਲਓ ਜਾਂ ਕੋਈ। ਉਹ ਉਹ ਗੈਸ ਦੇ ਕੋਲ ਖੜਾ ਹੋ ਕੇ ਹੀ ਜਿਹੜਾ ਬੰਦਾ ਕਈ ਕਈ ਘੰਟੇ ਸਮਾਧੀਆਂ ਲਾਉਣ ਦੀ ਕੋਸ਼ਿਸ਼ ਕਰਕੇ ਵੀ ਆਨੰਦ ਨਹੀਂ ਫੀਲ ਕਰਦਾ, ਉਹ ਗੈਸ ਦੇ ਉੱਤੇ ਲਾਈਟਰ ਦੀ ਟਿੜਕ ਜਦੋਂ ਹੁੰਦੀ ਆ ਤੇ ਜਦੋਂ ਲਾਈਟ ਜਗਦੀ ਆ ਨਾ, ਉਹਦੇ ਅਹਿਸਾਸ ਦੇ ਨਾਲ ਹੀ ਮੰਤਰਮੁਗਧ ਹੋ ਜਾਂਦਾ ਵੀ ਇਹ ਕਰੋੜਾਂ ਸਾਲ ਦੀ ਖੋਜ ਤੋਂ ਬਾਅਦ ਇਹ ਚੀਜ਼ ਬਣੀ ਆ। ਇਹ ਜਿਹੜੀ ਮੈਂ ਗੱਲ ਕਰ ਰਿਹਾ, ਇਹ ਕੋਈ ਛੋਟੀ ਮੋਟੀ ਜਾਨੀ ਗੱਲ ਨਹੀਂ, ਇਹਦਾ ਤਜਰਬਾ ਹੋ ਜਾਣਾ।
ਬਿਲਕੁਲ।
ਔਰ ਜਦੋਂ ਘਰ ਜਾਂਦਾ ਆਪਣੇ ਘਰੇ, ਹੁਣ ਆਪਾਂ ਕੀ ਕਰਦੇ ਆ, ਗੀਜ਼ਰ ਦੀ ਨੋਬ ਘੁਮਾਈ, ਪਾਣੀ ਗਰਮ।
ਗਰਮ ਕਰ ਲਿਆ ਪਾਣੀ,
ਇੱਥੇ ਜਦੋਂ ਉਹਨੂੰ ਕਹੀਦਾ ਵੀ ਅੱਗ ਬਾਲ ਪਾਈ ਸਵੇਰੇ ਚਾਰ ਵਜੇ ਉੱਠ ਕੇ, ਇੱਥੇ ਜੇ ਤੁਸੀਂ ਕਹੋ ਵੀ ਇੱਥੇ ਕੋਈ ਲਗਜ਼ਰੀ ਸਟੇ ਨਹੀਂ ਮੈਂ ਕਰਾਉਣਾ, ਚਾਰਜਸ ਤਾਂ ਆਪਾਂ ਲਈਦੇ, ਪਰ ਉਹਨਾਂ ਨੂੰ ਅਕਲ ਦੇਣ ਦੇ ਚਾਰਜਸ ਲਈਦੇ ਆ। ਇੱਥੇ ਉਹਨਾਂ ਨੂੰ ਕਹੀਦਾ ਵੀ ਹੁਣ ਗਿੱਲਾ ਆਇਆ ਸਭ ਕੁਝ, ਲੱਭੋ ਬਾਲਣ, ਨਾ ਸੂਰਜ ਚੜੇ ਤੇ ਨਾ ਬਾਲਣ ਸੁੱਕੇ ਤੇ ਨਾ ਅੱਗ ਬਲੇ, ਲੱਭੋ ਬਾਲਣ, ਉੱਥੇ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜਾ ਉਹ ਘਰੇ ਅਸੀਂ ਨੋਬ ਘੁਮਾ ਕੇ ਗਰਮ ਪਾਣੀ ਆ, ਇਹਦੇ ਪਿੱਛੇ ਕਿੰਨੇ ਲੋਕਾਂ ਦੀ ਮਿਹਨਤ ਆ।
ਹਾਂ, ਹਾਂ, ਪਾਣੀ ਲੱਭੋ। ਐਡਵੈਂਚਰਸ ਹੋਊਗਾ, ਐਡਵੈਂਚਰਸ।
ਅਸੀਂ ਕਹਿੰਦੇ ਆਪਾਂ ਪੈਸੇ ਦੇ ਤੇ ਕੰਮ ਮੁੱਕ ਗਿਆ, ਅਹਿਸਾਸ ਮਾਰ ਲਏ ਅਸੀਂ। ਫਿਰ ਜਦੋਂ ਬੰਦਾ ਅਰਵਿੰਦ ਜੀ ਇੱਥੇ ਆ ਕੇ ਉਹ ਪਾਣੀ ਕੋਸਾ ਕਰਕੇ ਮੂੰਹ ਵੀ ਧੋ ਕੇ ਚਲੇ ਜਾਂਦਾ ਨਾ, ਤੇ ਉਹ ਮੁੜ ਕੇ ਉਹਨੂੰ ਕਿਤੇ ਗੁਰਦੁਆਰਾ, ਮੰਦਿਰ ਜਾਂ ਮੈਡੀਟੇਸ਼ਨ ਪਲੇਸ ਲੱਭਣ ਦੀ ਲੋੜ ਨਹੀਂ ਪੈਂਦੀ।
ਹਾਂ ਹਾਂ ਹਾਂ,
ਉਹ ਘਰ ਦੇ ਬਾਥਰੂਮ 'ਚ ਜਦੋਂ ਨੋਬ ਘੁਮਾਉਂਦਾ ਨਾ, ਉਹ ਧਿਆਨ 'ਚ ਪਹੁੰਚ ਜਾਂਦਾ।
ਉਸ ਲਈ ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਪਾਣੀ ਖਰਾਬ ਨਹੀਂ ਕਰਨਾ,
ਪਾਣੀ ਖਰਾਬ ਨਹੀਂ ਕਰਨਾ, ਉਹਦੇ ਅਹਿਸਾਸ ਜਾਗ ਜਾਂਦੇ ਆ।
ਹਾਂ,
ਉਹਨੂੰ ਜਦੋਂ ਮੱਗਾ ਇੱਕ ਪਾਣੀ ਦਾ ਪੈਂਦਾ, ਉਹਨੂੰ ਪਤਾ ਲੱਗਦਾ ਵੀ ਇਹ ਕਿੰਨਾ ਔਖਾ ਕੰਮ ਆ ਇਹ ਪਾਣੀ ਨੂੰ ਗਰਮ ਕਰਨਾ, ਜਿਹੜਾ ਕਹਿ ਲਏ ਸੀ ਉਦਾਂ ਹੀ ਮਤਲਬ ਕਿ ਹਵਾ 'ਚ ਹੀ ਯਾਨੀ ਕਿ ਲੱਗੇ ਹੋਆ।
ਮੈਨੂੰ ਲੱਗਦਾ ਡਾਕਟਰ ਸਾਹਿਬ ਇਹ ਬਹੁਤ ਚੰਗੀ ਗੱਲ ਆ ਤੁਸੀਂ ਨੈਚੁਰਲ ਰਿਸੋਰਸਿਸ ਉੱਤੇ ਕੰਮ ਕਰ ਰਹੇ ਹੋ, ਖਾਸ ਕਰਕੇ ਉਹ ਬਾਹਲਾ ਜ਼ਿਆਦਾ ਦੂਰ ਨਹੀਂ, ਹਾਂ ਵੀ ਚੱਲ ਜਾਓ ਜਾ ਕੇ ਹਿਮਾਲਿਆ ਪਰਬਤ ਦੇ ਪਾਰ।
ਜੀ, ਹੂੰ, ਵੈਸੇ ਮੈਂ ਥੋੜਾ ਜਿਹਾ ਤੁਹਾਡੀ ਗੱਲ ਨੂੰ ਯਾਨੀ ਕੱਟੂੰਗਾ, ਮੈਂ ਕਿਸੇ ਨੈਚੁਰਲ ਰਿਸੋਰਸ ਤੇ ਕੰਮ ਨਹੀਂ ਕਰ ਰਿਹਾ, ਕਿਸੇ ਕੰਜ਼ਰਵੇਸ਼ਨ ਤੇ ਨਹੀਂ ਕੰਮ ਕਰ ਰਿਹਾ। ਮੇਰਾ ਕੰਮ ਆ ਕਿ ਜਿਹੜੀਆਂ ਬੰਦੇ ਦੀਆਂ ਕੁਦਰਤ ਦੇ ਪ੍ਰਤੀ, ਆਪਣੇ ਰਿਸ਼ਤਿਆਂ ਦੇ ਪ੍ਰਤੀ, ਆਪਣੇ ਸਮਾਜ ਦੇ ਪ੍ਰਤੀ, ਇਨਸਾਨੀਅਤ ਦੇ ਪ੍ਰਤੀ ਜਿਹੜੀਆਂ ਮਰੀਆਂ ਹੋਈਆਂ ਭਾਵਨਾਵਾਂ ਉਹ ਭਾਵਨਾਵਾਂ ਜਾਗ ਜਾਣ।
ਭਾਵਨਾਵਾਂ,
ਜਿੱਦਣ ਅਰਵਿੰਦ ਜੀ ਉਹ ਭਾਵਨਾਵਾਂ ਜਾਗ ਗਈਆਂ ਤੇ ਜਾਨੀ ਬੰਦਾ ਜਾਗ ਗਿਆ। ਜਦੋਂ ਬੰਦਾ ਜਾਗ ਗਿਆ ਤਾਂ ਭਾਜੀ ਇਹ ਥੋੜੀ ਕਹੂਗਾ ਵੀ ਉਹ ਮਾਪਿਆਂ ਦੀ ਰਿਸਪੈਕਟ ਕਰੂਗਾ ਤੇ ਪਾਣੀ ਦੀ ਦੁਰਗਤੀ ਕਰੂ, ਉਹ ਪਾਣੀ ਨੂੰ ਬਚਾਊਗਾ ਤੇ ਉਹ ਕਹੂਗਾ ਹਵਾ ਪ੍ਰਦੂਸ਼ਿਤ ਕਰ ਦੋ, ਉਹ ਨਹੀਂ ਕਰ ਸਕਦਾ।
ਨਹੀਂ ਕਰ।
ਤੋ ਜਿਹੜਾ ਆਪਣਾ ਜਿਹੜਾ ਕੰਮ ਆ ਨਾ ਕੇ ਥ੍ਰੀ ਨੇਚਰ ਟਰਾਈਬ ਦਾ ਮਿਸ਼ਨ ਕੇ ਥ੍ਰੀ ਐਨ ਜੀ ਓ ਦੇ ਜ਼ਰੀਏ ਜਿਹੜਾ ਸਾਰਾ ਕੰਮ ਆ ਉਹਨੂੰ ਸਿੰਗਲ ਲਾਈਨ 'ਚ ਡਿਫਾਈਨ ਕਰਨਾ ਹੋਵੇ ਤਾਂ ਮੈਂ ਕੋਈ ਕੰਜ਼ਰਵੇਸ਼ਨ, ਕੋਈ ਪੰਛੀ ਬਚਾਉਣ, ਕੋਈ ਜੀਵ ਬਚਾਉਣ, ਕਿਸੇ ਚੀਜ਼ ਤੇ ਕੰਮ ਨਹੀਂ ਕਰ ਰਿਹਾ।
ਜੀ,
ਮੇਰਾ ਸਿਰਫ ਇੱਕੋ ਕੰਮ ਆ ਕਿ ਬੰਦੇ ਦੀਆਂ ਜੋ ਪ੍ਰਕਿਰਤੀ ਦੇ ਪ੍ਰਤੀ, ਇਨਸਾਨੀਅਤ ਦੇ ਪ੍ਰਤੀ, ਆਪਣੇ ਰਿਸ਼ਤਿਆਂ ਦੇ ਪ੍ਰਤੀ ਮਰ ਗਈਆਂ ਭਾਵਨਾਵਾਂ ਨਾ, ਫੀਲਿੰਗਾਂ, ਉਹ ਭਾਵਨਾ ਮਰ ਗਈ, ਉਹ ਜਿਹੜੀ ਮਰੀ ਉਹ ਭਾਵਨਾ ਨਾ, ਉਹਨੂੰ ਦੁਬਾਰਾ ਇਹਦਾ ਲੈਟਰ ਦਾ ਲੈਟਰ ਜਾਲ ਕੇ ਅੱਗ ਵਾਲੀ ਦੀ ਨਾ, ਉਹ ਭਾਵਨਾ ਟ੍ਰਿਗਰ ਕਰਨੀ।
ਫੀਲਿੰਗਾਂ ਕਿਆ ਬਾਤ।
ਜਿੱਦਣ ਉਹ ਬੰਦਾ ਜਾਗ ਗਿਆ, ਭਾਵਨਾ ਟ੍ਰਿਗਰ ਹੋ ਗਈ, ਉਹ ਸਾਰੇ ਜਿਹੜੇ ਪਹਿਲੂ ਆ ਨਾ, ਉਹ ਬੰਦੇ ਦੇ ਬੁਝੇ ਹੋਣ ਕਰਕੇ ਖਰਾਬ ਆ।
ਹੂੰ
ਤੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਕੱਲੀ ਕੱਲੀ ਚੀਜ਼।
ਤੁਹਾਡੇ ਕੋਲ ਜੇ ਹੁਣ ਮੇਰੇ ਵਰਗਾ ਕੋਈ ਬੰਦਾ ਵੀਡੀਓ ਦੇਖ ਕੇ ਕਹੇ ਮੈਂ ਆਉਣਾ ਚਾਹੁੰਦਾ, ਕੰਟੈਕਟ ਨੰਬਰ ਤੁਸੀਂ ਸ਼ੇਅਰ ਕਰਤਾ ਉਹ ਲੈ ਕੇ ਕੀ ਆਵੇ?
ਕਰਤਾ, ਹਾਂ, ਉਹ ਲੈ ਕੇ ਦੇਖੋ ਜਿਹੜਾ ਉਹ ਆਪਣਾ ਆਪ ਲੈ ਕੇ ਆ ਜਾਵੇ।
ਆਪਣਾ ਆਪ ਹੀ ਲੈ ਕੇ ਆ ਜਾਵੇ, ਮੈਂ ਕਹਿੰਦਾ ਬਹੁਤ ਹੈ।
ਬਾਕੀ ਜਦੋਂ ਵੀ ਜੰਗਲ ਦਾ ਟੂਰ ਹੁੰਦਾ ਜੀ, ਅਸੀਂ ਆਰਗੇਨਾਈਜ਼ਡ ਟੂਰ ਹੀ ਕਰਦੇ ਹਾਂ।
ਜੀ ਠੀਕ ਹੈ।
ਠੀਕ ਹੈ ਨਾ ਜੀ, ਜਿੱਦਾਂ ਇਕੱਲੇ ਬੰਦਿਆਂ ਨੇ ਰਹਿਣਾ ਤਾਂ ਉਹਨਾਂ ਦੇ ਰਹਿਣ ਦੀ ਪਲੇਸ ਪੇ ਅਲੱਗ ਆ।
ਠੀਕ ਹੈ।
ਜੇ ਆਪਾਂ ਜੰਗਲ 'ਚ, ਮੈਂ ਤੁਹਾਨੂੰ ਕਿਹਾ ਵੀ ਇੱਥੇ ਆਪਾਂ ਬਾਰਾਂ ਬੰਦੇ ਘੱਟੋ ਘੱਟ ਤੇ ਵੱਧੋ ਵੱਧ, ਠੀਕ ਹੈ ਨੇ, ਬਾਰਾਂ ਤੋਂ ਦਸ ਤਾਂ ਹੋ ਸਕਦੇ, ਬਾਰਾਂ ਤੋਂ ਤੇਰਾਂ ਨਹੀਂ ਲਿਆ ਸਕਦੇ ਆਪਾਂ।
ਹੂੰ ਹੂੰ ਬਿਲਕੁਲ।
ਅਰੇਂਜਮੈਂਟ ਹੀ ਉਸ ਹਿਸਾਬ ਨਾਲ। ਤੇ ਉਹ ਜਦੋਂ ਜਿਸ ਹਿਸਾਬ ਦੇ ਟੂਰ ਦੇ ਉੱਤੇ ਆ ਰਿਹਾ, ਉਹ ਵਨ ਡੇ ਲਈ ਆ ਰਿਹਾ ਜਾਂ two two night three day ਲਈ ਆ ਰਿਹਾ, ਹਾਂ, ਉਹ ਫਿਰ ਪ੍ਰੋਪਰ ਸਾਡਾ ਇੱਕ ਸਿਸਟਮ ਬਣਿਆ, ਉਹ ਸਿਸਟਮ ਦੇ ਨਾਲ ਉਹਨੂੰ ਹਫਤਾ ਪਹਿਲਾਂ ਸਾਰਾ ਕੁਝ ਦੱਸਣਾ ਸ਼ੁਰੂ ਕਰ ਦੇਣਾ।
ਹੂੰ ਤੁਸੀਂ ਪਹਿਲਾਂ ਗਾਈਡ ਕਰ ਦੋਗੇ ਉਹਨੂੰ। ਗੁੱਡ। ਇਹ ਚੰਗੀ ਗੱਲ ਹੋਈ।
ਵੀ ਏਦਾਂ ਸੈਰ ਕਰਨੀ, ਏਦਾਂ ਆਹ ਕਰਨਾ, ਠੀਕ ਹੈ ਨਾ ਜੀ, ਤੇ ਆਹ ਇਦਾਂ ਦੇ ਕੱਪੜੇ ਹੋਣੇ ਚਾਹੀਦੇ ਆ, ਹਾਂ, ਸੈਂਟ ਨਹੀਂ ਪਾ ਕੇ ਆਉਣਾ, ਇਹ ਬਹੁਤ ਜ਼ਰੂਰੀ ਆ।
ਹਾਂ। ਸੈਂਟਰ ਨਹੀਂ ਪਾ ਕੇ ਆਉਣਾ।
ਉਹ ਸਾਰੀ ਚੀਜ਼ਾਂ ਦੱਸ ਦੇਣੀਆਂ ਜੀ।
ਹਾਂ, ਅੱਛਾ ਦਰਸ਼ਕ ਭਰਾਵੋ, ਮੈਨੂੰ ਲੱਗਦਾ ਕਿ ਅੱਜ ਦਾ ਸੈਗਮੈਂਟ ਤੁਹਾਨੂੰ ਤੁਹਾਡੇ ਨਾਲ ਤੁਰਦੇ ਤੁਰਦੇ ਤੁਹਾਨੂੰ ਦਿਖਾਤਾ।
ਜੀ
ਤੁਹਾਡੇ ਨਾਲ ਗੱਲ ਹੋਈ ਸੀ ਕਿ ਵੀ ਅਸੀਂ ਤੁਹਾਨੂੰ ਅੱਜ ਇੱਕ ਟਰੈਕ ਤੇ ਨਿਕਲੇ ਆ।
ਹਾਂ, ਇਹ ਜ਼ਿੰਦਗੀ ਦਾ ਟਰੈਕ ਹੈ ਜੰਗਲ।
ਮੈਨੂੰ ਲੱਗਦਾ ਜ਼ਿੰਦਗੀ ਦਾ ਟਰੈਕ ਹੈ ਇਹ।
ਮੈਂ ਬਸ ਉਹ ਤੁਸੀਂ ਬਿਲਕੁਲ ਰਾਈਟ ਵਰਡ ਦੇ ਉੱਤੇ ਆ ਗਏ ਆ ਵੀ ਲੋਕੀ ਕਹਿੰਦੇ ਵੀ ਜੰਗਲ ਟਰੈਕ, ਮੈਂ ਕਿਹਾ ਭਰਾਵਾ ਜੰਗਲ ਟਰੈਕ ਕਰਾਉਣ ਵਾਲੇ ਦੁਨੀਆ ਤੇ, ਹੁਸ਼ਿਆਰਪੁਰ ਤੇ ਵੀ ਦੁਨੀਆ ਦੇ ਵੀ ਬਹੁਤ ਬੰਦੇ ਆ, ਵੀ ਮੈਂ ਜੰਗਲ ਟਰੈਕ ਕਰਾਉਂਦਾ ਹੀ ਨਹੀਂ, ਇਹ ਜ਼ਿੰਦਗੀ ਦਾ ਟਰੈਕ ਹੀ ਆ।
ਬਹੁਤ। ਅੱਛਾ, ਤੁਹਾਡੇ ਨਾਲ ਡਾਕਟਰ ਸਾਹਿਬ ਅਸੀਂ ਸੂਰਜ ਵੀ ਹੁਣ ਢਲਣ ਲੱਗਾ, ਮੈਨੂੰ ਲੱਗਦਾ ਸੂਰਜ ਢਲਦੇ ਢਲਦੇ ਦਰਸ਼ਕਾਂ ਦੇ ਨਾਲ ਅਸੀਂ ਹੁਣ ਰਾਬਤਾ ਅੱਜ ਦਾ ਦਿਨ ਇੱਥੇ ਹੀ ਖਤਮ ਕਰ ਦਈਏ।
ਜੀ ਜੀ। ਪਰ ਇੱਕ ਜਰੀਆ ਖਤਮ ਕਰਨ ਤੋਂ ਪਹਿਲਾਂ ਇਹਨਾਂ ਨੂੰ ਆ ਪੰਛੀ ਦੇ ਲੋ ਬੋਲਦੇ ਪਏ, ਇਹ ਜ਼ਰੂਰ ਆਪਾਂ ਇਹਨਾਂ ਨੂੰ ਆਬਜ਼ਰਵ ਕਰਾ ਦਈਏ ਜੇ ਹੁਣ।
ਇਹ ਨਹੀਂ ਇਹ ਦਿਖਾ ਦਿੰਦੇ।
ਹਾਂ, ਇਹ ਜ਼ਰੂਰ।
ਅੱਛਾ ਦਰਸ਼ਕ ਭਰਾਵੋ, ਮੈਨੂੰ ਲੱਗਦਾ ਤੁਹਾਨੂੰ ਚੰਗੀ ਵੀਡੀਓ ਲੱਗੀ ਹੋਣੀ ਹੈ, ਲੱਗਦੀ ਹੋਣੀ ਹੈ, ਕਮੈਂਟ ਕਰਕੇ ਦੱਸ ਦਿਓ ਤੇ ਤੁਸੀਂ ਇਹਨੂੰ ਸ਼ੇਅਰ ਵੀ ਕਰ ਦਿਓ, ਖਾਸ ਕਰਕੇ ਉਹਦੇ ਨਾਲ ਕਰਿਓ ਜਿਹੜਾ ਦਿਮਾਗੀ ਤੌਰ ਤੇ ਇਸ ਵੇਲੇ ਬਿਮਾਰ ਹੋ ਗਿਆ,
ਹੂੰ, ਉਹ ਸਾਰੇ ਹੀ ਆ ਪਰੇਸ਼ਾਨ ਤਾਂ ਹੈਗੇ।
ਉਹ ਸਾਰਾ ਹੀ ਹੈ। ਆ ਜਾਓ ਡਾਕਟਰ ਸਾਹਿਬ।
ਹਾਂ,
ਤੇ ਅੱਛਾ, ਮੇਰੇ ਹੁਣ ਤੁਹਾਨੂੰ ਸਾਂਝ ਪਾਈ ਸੀ, ਮੈਂ ਦੱਸਿਆ ਟਰੈਕ ਆ, ਇਹ ਟਰੈਕ ਜ਼ਿੰਦਗੀ ਦਾ ਟਰੈਕ ਆ। ਮੈਨੂੰ ਲੱਗਦਾ ਕਿ ਡਾਕਟਰ ਹਰਵਿੰਦਰ ਜੀ ਤੁਸੀਂ ਪਲੀਜ਼ ਇੱਕ ਵਾਰੀ ਉਹ ਸੂਰਜ ਦਿਖਾ ਦਿਓ ਜਾਂਦਾ ਜਾਂਦਾ। ਚੜ੍ਹਦੇ ਸੂਰਜ ਨੂੰ ਕਰਨ ਸਲਾਮਾਂ, ਲਹਿੰਦੇ ਦੀ ਕੋਈ ਬਾਤ ਨਹੀਂ ਪੁੱਛਦਾ, ਪਰ ਇੱਥੇ ਲਹਿੰਦੇ ਦੀਆਂ ਵੀ ਗੱਲਾਂ ਤੇ ਇੱਥੇ ਚੜ੍ਹਦੇ ਦੀਆਂ ਵੀ ਗੱਲਾਂ। ਇਹ ਡਾਕਟਰ ਅਮਨਦੀਪ ਹੁਣਾਂ ਦੀ ਜਵਾਨੀ ਹੋਣਗੀਆਂ। ਕੋਈ ਜੇ ਆਣ ਕੇ ਦੇਖਣਾ ਚਾਹੁੰਦਾ, ਇਹ ਅਹਿਸਾਸ ਕਰਨਾ ਚਾਹੁੰਦਾ ਇਹਨਾਂ ਕੁਦਰਤੀ ਵਤਾਰਿਆਂ ਦਾ, ਤੇ ਡਾਕਟਰ ਸਾਹਿਬ ਦੇ ਕੰਟੈਕਟ ਨੰਬਰ ਜਿਹੜੇ ਹੈਗੇ ਆ ਥੱਲੜੇ ਪਾਸੇ ਲਿਖੇ ਹੈਗੇ ਆ, ਉਹਨਾਂ ਨਾਲ ਤੁਸੀਂ ਆਪਣੀ ਸਾਂਝ ਪਾ ਲਿਓ। ਬਾਕੀ ਡਾਕਟਰ ਸਾਹਿਬ ਤੁਸੀਂ ਅੱਜ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਡਾਕਟਰ ਸਾਹਿਬ, ਅਗਲਾ ਹੀ ਵੀਡੀਓ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ ਟੂਰ ਜਦੋਂ ਸਾਡੇ ਕੋਲ ਆ ਗਿਆ, ਉਹ ਵੀ ਦਰਸ਼ਕਾਂ ਨੂੰ ਦਿਖਾ ਦਿਆਂਗੇ, ਹਲਕਾ ਜਿਹਾ, ਪੂਰਾ ਨਹੀਂ ਦਿਖਾ ਲੈਣਾ।
ਠੀਕ ਆ ਜੀ। ਹੂੰ,
ਦਰਸ਼ਕ ਵੀਰੋ, ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਨੂੰ ਪੂਰਾ ਨਹੀਂ ਦਿਖਾ ਲੈਣਾ, ਨਹੀਂ ਦਿਖਾਉਣਾ, ਨਹੀਂ ਦਿਖਾਉਣਾ। ਚਲੋ ਆਜੋ ਜੀ।
ਇਹਦਾ ਨਜ਼ਾਰਾ ਲਓ, ਕੋਈ ਨਹੀਂ। ਜਿੱਦਾਂ ਪਹਿਲਾਂ ਆਪਣੇ ਬੰਦੇ ਨੀ ਬਸਤੀਆਂ 'ਚ ਰਹਿੰਦੇ ਸੀਗੇ ਤੇ ਬਸਤੀ ਸੁੰਨਸਾਨ ਹੁੰਦੀ ਸੀ ਭਾਜੀ, ਤੇ ਜਦੋਂ ਉਹਨਾਂ ਨੇ ਵਾਪਸ ਆਉਣਾ ਬਸਤੀਆਂ 'ਚ ਚਹਿਲ ਪਹਿਲ ਹੋ ਜਾਣੀ,
ਹੂੰ ਬਿਲਕੁਲ। ਹੂੰ ਹਾਏ
ਔਰ ਜਿਹੜੇ ਨਿੱਕੇ ਨਿਆਣੇ ਘਰ ਹੋਣੇ ਆ।
ਹਾਂ।